ਹਾਂਜੀ ਸਰ, ਕਿਵੇਂ ਯਾਦ ਕਰਿਆ ਅੱਜ ਬਹੁਤ ਟਾਈਮ ਬਾਅਦ ਮੈਨੂੰ?
ਉਹ ਬਈ ਯਾਦ ਤਾਂ ਤੈਨੂੰ ਬਥੇਰੀ ਆਉਂਦੀ ਸੀ, ਤੈਨੂੰ ਪਤਾ ਕੰਮ ਕਾਰ ਚ ਬਿਜ਼ੀ ਹੁੰਨਾ ਮੈਂ।
ਹਾਂ, ਉਹ ਰੋਣ ਦੇ ਓਏ ਵੱਡਾ ਮੌਕਾ, ਜਦੋਂ ਤੈਨੂੰ ਕੋਈ ਨਾ ਕੋਈ ਕੰਮ ਹੁੰਦਾ ਤੂੰ ਉਹਦੀ ਯਾਦ ਕਰਦਾ ਹੁੰਦਾ।
ਚੱਲ ਚੰਗਾ, ਜੇ ਪਤਾ ਹੀ ਹੈ, ਮੇਰੀ ਗੱਲ ਸੁਣ।
ਹਾਂ,
ਆ ਜਿਹੜਾ ਨਾਂ ਲਿਖਿਆ, ਪਤਾ ਕਿਹਨੇ ਲਿਖਿਆ?
ਇਹ ਕਿਹਨੇ ਲਿਖਿਆ ਚੋਇਆ?
ਉਹ ਇਹ ਨਾਂ ਮੈਂ ਹੀ ਲਿਖਿਆ ਸੀ।
ਤੂੰ ਲਿਖ ਕੇ ਗਿਆ ਇਹ ਕੰਜਰ ਦਿਆ?
ਹੋਰ ਤੈਨੂੰ
ਓਏ ਮੇਰੀ ਗੱਲ ਸੁਣ, ਤੂੰ ਕਿਉਂ ਪੰਗੇ ਪਿੱਟ ਪੰਗੇ ਛੇੜਦਾ ਹੈ?
ਕਿਉਂ?
ਇਹਨੂੰ ਕਿਉਂ ਲਿਖ ਕੇ ਗਿਆ?
ਉਹ ਮੇਰੀ ਕ੍ਰਸ਼ ਆ, ਮੈਂ ਤਾਂ ਲਿਖ ਕੇ ਗਿਆ, ਫਿਰ ਕਿੱਡੀ ਗੱਲ ਆ। ਵੈਸੇ ਤਾਂ ਮੈਂ ਕਿਹਾ ਉਹ ਦਿਖਦੀ ਨਹੀਂ ਮੈਨੂੰ ਕਦੇ, ਮੈਂ ਕੀ ਪਤਾ ਇਸ ਬਹਾਨੇ ਉਹਨੂੰ ਇਹੀ ਯਾਦ ਆ ਜੇ।
ਇਹ ਵੀ ਜ਼ਿਆਦਾ ਜੇ ਦੇਖ ਗਈ, ਦੇਖਦੀ ਨਹੀਂ ਹੈਗੀ ਤੈਨੂੰ। ਕਿਉਂ ਤੇ ਇਹਨਾਂ ਦੀ ਬੁੜੀ ਤੋਂ ਪੁੜਿਆਂ ਤੇ ਡਾਂਗਾ ਖਾਣੀਆਂ ਨੇ ਭਰਾਵਾ, ਚੌਵੀ ਘੰਟੇ ਹੋਰ ਸਰਾਣੇ ਡਾਂਗ ਰੱਖਦੀ ਐ।
ਕਿਉਂ? ਫਿਰ ਕੀ ਹੋ ਗਿਆ? ਫਿਰ ਕਿੱਡੀ ਗੱਲ ਆ, ਸਮਝਾ ਦਾਂਗੇ ਉਹਨਾਂ ਨੂੰ ਵੀ।
ਕੀ ਸਮਝਾਵੇਂਗਾ ਤੂੰ ਉਹਨੂੰ? ਪਤਾ ਤੈਨੂੰ ਇਹਨਾਂ ਦੇ ਘਰੇ ਕੋਈ ਵੀ ਬੰਦਾ ਨਹੀਂ ਹੈਗਾ, ਇਹ ਸਾਰੀਆਂ ਬੁੜੀਆਂ ਬੁੜੀਆਂ ਨੇ ਇਹਨਾਂ ਦੇ ਘਰੇ ਰਹਿੰਦੀਆਂ ਜਿਹੜੀਆਂ।
ਹੂੰ।
ਇਹਦੇ ਮ- ਡੈਡੀ ਹੋਰਾਂ ਨੂੰ ਵੀ ਦੂਰ, ਮਤਲਬ ਉੱਥੇ ਹੀ ਰਹਿੰਦੇ ਨੇ ਉਹ ਵਿਚਾਰੇ, ਇਹਨਾਂ ਨੂੰ ਪਿੰਡ ਇੱਥੇ ਲਿਆ ਰੱਖਿਆ ਹੈਗਾ, ਪੂਰੀ ਰੱਖਦੀ ਐ।
ਅੱਛਾ, ਪਰ ਕੋਈ ਨਾ, ਹੀਲਾ ਤਾਂ ਹੋਊਗਾ, ਹੁਣ ਵਿਆਹ ਵੀ ਤਾਂ ਕਰਾਊਗੀ।
ਵਿਆਹ ਬੂ ਤਾਂ ਭਰਾਵਾ ਭੁੱਲ ਜਾ, ਉਹ ਨਹੀਂ ਕਰਦੀ ਹੈਗੀ ਵਿਆਹ ਬੂ ਨਾ। ਮੈਂ ਤਾਂ ਨਹੀਂ ਕਹਿੰਦਾ ਤੈਨੂੰ ਵੀ ਉਹ ਵਿਆਹ ਕਰੂ ਕੁੜੀਆਂ ਦੇ ਯਾਰ, ਉਹਦਾ ਸੁਭਾਅ ਹੀ ਇੰਨਾ ਗੰਦਾ ਹੈ, ਛੱਡ ਦੇ ਗੱਲਾਂ।
ਚੱਲ ਚੱਲ ਕੋਈ ਗੱਲ ਨਹੀਂ, ਟਰਾਈ ਕਰਕੇ ਦੇਖਦੇ ਆਂ, ਫਿਰ ਕੀ ਹੁੰਦਾ ਜੇ ਬਣ ਗਈ ਗੱਲ, ਹੋਰ ਕੀ ਚਾਹੀਦਾ ਆਪਾਂ ਨੂੰ।
ਦੇਖ ਮੈਂ ਤਾਂ ਤੈਨੂੰ ਕਹਿਣਾ ਇਹੋ ਜਿਹੇ ਪੰਗਿਆਂ 'ਚ ਬਈ ਤੂੰ ਨਾ ਹੀ ਪੈ, ਕਾਹਦੇ ਵਾਸਤੇ ਬੇਇੱਜ਼ਤੀ ਕਰਾਉਣ ਦਾ ਕੋਈ ਫਾਇਦਾ ਨਹੀਂ।
ਹੂੰ। ਉਹ ਤੂੰ ਮੇਰੀ ਗੱਲ ਨਹੀਂ ਸਮਝਦਾ, ਫੇਰ ਕਿੱਡੀ ਗੱਲ ਆ।
ਮੈਂ ਮੈਂ ਤੇਰੀ ਸਾਰ ਸਾਰੀ ਗੱਲ ਸਮਝ ਗਿਆ, ਕੋਈ ਚੱਕਰ ਨਹੀਂ।
ਹਾਂ।
ਮੈਂ ਤੈਨੂੰ ਐਂ ਵੀ ਕਹਿ ਦਾਂਦਾ ਵੀ ਹਾਂ ਜੇ ਮੇਰੀ ਲੋੜ ਹੋਈ ਤੂੰ ਮੈਨੂੰ ਦੱਸ ਦੀ, ਪਰ ਮੈਂ ਇਹ ਮਾ- ਮਾਮਲਾ ਦੇਖ ਕੇ ਮੈਂ ਜਮਾ ਨਹੀਂ ਕਹਿੰਦਾ ਤੈਨੂੰ ਭਰਾਵਾ, ਮੈਨੂੰ ਨਾ ਇਹ ਜਿਹੇ ਮਸਲਿਆਂ 'ਚ ਫਸਾ ਲਈ ਕਿਤੇ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਆ ਕੇ ਦੇਖਾਂਗੇ।
ਹਾਂ
ਮੈਂ ਤਾਂ ਬਥੇਰੇ ਵਾਰੀ ਗੇੜਾ ਮਾਰ ਕੇ ਜਾਂਦਾ ਵੀ ਖੌਰੇ ਬਾਹਰ ਹੀ ਹੋਵੇ, ਵੀ ਉਹਦੇ ਨਾਲ ਹੀ ਗੱਲ ਕਰ ਲਾ।
ਓਏ ਓਏ ਯਾਰ ਬ- ਬਾਹਰ ਬੂਰ ਨਹੀਂ ਆਉਣ ਦਿੰਦੀ ਉਹਨਾਂ ਨੂੰ, ਗੇਟ ਨਹੀਂ ਟੱਪਣ ਦਿੰਦੀ ਹੈਗੀ। ਗੇਟ ਅੱਗੋਂ ਜੀ ਇਹ ਬੰਦਾ ਵੀ ਲੰਘਦਾ ਨਾ, ਉਹ ਵੀ ਐਂ ਦੇਖਦੀ ਹੈਗੀ ਵੀ ਕਿਤੇ ਸਾਡੇ ਘਰ ਕਨੀ ਤਾਂ ਨਹੀਂ ਦੇਖਦਾ ਹੈਗਾ।
ਹੂੰ। ਚ
ਬਹੁਤ ਸੜਿਆ ਹੋਇਆ ਸੁਭਾਅ ਹੈ ਯਾਰ, ਮੈਂ ਤਾਂ ਇਹਨੂੰ ਇਹਨਾਂ ਦੀ ਬੁੜੀ ਨੂੰ ਬ- ਸਮਝਦਾ ਨਹੀਂ ਹੈਗਾ ਵੀ ਇਹ ਨਹੀਂ ਤੇਰਾ ਕਰ ਸਕਦੀ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਕੱਲ ਨੂੰ ਫੇਰ ਗੇੜਾ ਮਾਰ ਕੇ ਜਾਵਾਂਗੇ ਆਪਾਂ, ਦੇਖਾਂ।
ਚੱਲ ਉਹ ਤਾਂ ਤੇਰੀ ਮਰਜ਼ੀ ਐ।
ਮੈਂ ਫੋਨ ਕਰ ਦਿੰਨੀ ਆ। ਬੇਬੇ ਤਾਂ ਆਈ ਆ, ਫੋਨ ਧਰ ਕੇ ਭੁੱਲ ਜਾਂਦੇ। ਚੱਲ ਵਧੀਆ, ਮੇਰੇ ਕਰਮਾਂ ਦਾ ਮੈਨੂੰ ਮਿਲ ਜਾਂਦਾ ਹਨਾ, ਕਿਤੇ ਦੇਖ ਵੀ ਨਾ ਲਵੇ। ਮੈਂ ਕਹਿੰਦੀ ਆ ਮੈਨੂੰ ਤਾਂ ਲੈ ਜਾ ਕੇ। ਹੈਲੋ, ਹਾਂ ਠੀਕ ਆ, ਮੇਰੇ ਕੀ ਗੋਲੀ ਲੱਗੀ ਆ। ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਆ ਕੇ ਲੈ ਜਾ ਉਰੋਂ, ਜਿਵੇਂ ਮਰਜ਼ੀ ਲੈ ਕੇ ਜਾ। ਮੈਨੂੰ ਪਤਾ ਵੀ ਤੋਰਿਆ ਨਹੀਂ ਤੇਰੇ ਨਾਲ ਮੈਨੂੰ। ਬੇਬੇ ਨੇ ਕੀ ਕਹਿਣਾ, ਕਹਿੰਦੀ ਅਬੋਰਸ਼ਨ ਕਰਾ ਕੇ ਲਿਆਉਂਗੀ ਮੈਂ ਤੇਰਾ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਜਿਵੇਂ ਮਰਜ਼ੀ ਲੈ ਕੇ ਜਾ, ਨਹੀਂ ਮੈਂ ਤਾਂ ਕੁਛ ਖਾ ਕੇ ਮਰੂੰਗੀ। ਰੋਵਾਂ ਨਾ ਹੋਰ ਕੀ ਕਰਾਂ।
ਮੈਨੂੰ ਨੀ ਪਤਾ ਹੈਗਾ, ਚਾਹੇ ਦੋ ਹਜ਼ਾਰ ਬੰਦੇ ਲੈ ਕੇ ਆ ਜਾ। ਇਹ ਨਾ ਹੋਵੇ ਵੀ ਕਿਤੇ ਮੈਂ ਕੁਛ ਖਾ ਕੇ ਮਰ ਜਾ, ਤੂੰ ਆਉਣ 'ਚ ਹੀ ਲੇਟ ਹੋ ਜੇ। ਠੀਕ ਹੈ, ਚੰਗਾ, ਚਲ ਠੀਕ ਹੈ, ਚੰਗਾ, ਮੈਂ ਫੋਨ ਕੱਟਦੀ ਹਾਂ।
ਨੀ ਛੋਟੀ, ਕੀ ਹੋ ਗਿਆ ਛੋਟੀ? ਨੀ ਪ੍ਰੀਤ, ਜੱਸੀ, ਹਾਂ ਮਾਸੀ ਨੂੰ ਤੇਰੀ ਨੂੰ ਪਤਾ ਨਹੀਂ ਕੀ ਹੋ ਗਿਆ ਪੁੱਤ।
ਹੂੰ ਇਹਦੇ ਗੋਲੀ ਨਹੀਂ ਵੱਜੀ, ਇਹ ਜਾਣ ਕੇ ਡਿੱਗੀ ਅਨਪੁੱਤੀ ਦੀ ਧੀਏ।
ਉੱਠ ਜਾ ਛੋਟੀ।
ਤੈਨੂੰ ਪਤਾ ਨਹੀਂ ਪਖੰਡ ਕਰਦੀ ਹੈਗੀ।
ਬੇਬੇ ਹੁਣ ਤਾਂ ਚੁੱਪ ਕਰ ਜਾ, ਹੁਣ ਤਾਂ ਚੁੱਪ ਕਰ ਜਾ।
ਇਹਨੂੰ ਪਈ ਰਹਿਣ ਦੇ, ਤੂੰ ਖੜੀ ਹੋ ਜਾ ਇੱਥੋਂ।
ਕਿਵੇਂ ਹੋ ਜਮਾ? ਨੀ ਪ੍ਰੀਤ,
ਤੈਨੂੰ ਤਾਂ ਬਾਹਲੀ ਦਰਬ ਆਉਂਦਾ ਇਹਦਾ, ਹਨਾ?
ਉੱਠ ਤਾਂ ਛੋਟੀ।
ਮਾਸੀ, ਕੀ ਹੋ ਗਿਆ?
ਕੀ ਹੋ ਗਿਆ ਮਾਂ?
ਪਤਾ ਨਹੀਂ ਪੁੱਤ ਕੀ ਹੋ ਗਿਆ।
ਸੱਪ ਲੜ ਗਿਆ ਇਹਦੇ। ਹਾਂ,
ਮਾਸੀ ਖੜੀ ਹੋ।
ਕੀ ਹੋ ਗਿਆ?
ਦਮੂਹਾ।
ਮੰਮੀ, ਕੀ ਹੋ ਗਿਆ?
ਉੱਠ ਕੇ ਬੈਠੀ ਹੋ ਛੋਟੀ।
ਨੀ ਪੁੱਤ, ਇਹਨੂੰ ਕੁਛ ਨਹੀਂ
ਹਾਏ,
ਐ ਕਿਵੇਂ ਡਿੱਗੀ ਮੰਮੀ?
ਹੋਇਆ, ਇਹ ਜਾਣ ਕੇ ਡਿੱਗੀ ਆ, ਮੇਰੇ ਸਾਹਮਣੇ ਡਿੱਗੀ ਆ ਜਾਣ ਕੇ।
ਪਤਾ ਨਹੀਂ
ਨਾ ਜਾਣ ਕੇ ਕੌਣ ਡਿੱਗਦਾ ਹੁੰਦਾ ਨਾਨੀ?
ਤੂੰ ਬਾਹਲਾ ਨਾ ਬੋਲ, ਕੰਨ ਤੇ ਮਾਰੂ।
ਨਾਨੀ, ਹਾਲਤ ਤਾਂ ਦੇਖ ਲੈ ਉਹਦੀ ਕੀ ਹੈ, ਹਜੇ ਬੋਲੀ ਨਹੀਂ ਹੈ ਤੂੰ।
ਕੀ ਹੋ ਗਿਆ, ਚੱਕਰ ਆਉਂਦੇ ਤੀ?
ਇਹਨੂੰ ਪੁੱਤ ਕੁਛ ਨਹੀਂ ਹੋਇਆ। ਤੁਸੀਂ ਤਾਂ ਤੁਸੀਂ ਨਿਆਣੀ ਹੋ, ਤੁਹਾਨੂੰ ਨਹੀਂ ਪਤਾ, ਇਹਨੂੰ ਚੱਕਰ ਕੁਛ ਨਹੀਂ
ਚੱਕਰ ਆਉਂਦੇ ਨੇ ਕਹਿੰਦੀ।
ਨਾ ਕਿਉਂ ਨਿਆਣੀਆਂ ਨੇ, ਸਭ ਕੁਝ ਪਤਾ ਲੱਗ ਜੂ ਇਹਨਾਂ ਨੂੰ ਵੀ।
ਆਉਂਦਾ। ਨਹੀਂ ਤੂੰ ਸਮਝ
ਤੇਰੀ ਕੁੜੀ ਹੈ ਇਹ।
ਇਹ ਕਿਹੜਾ ਕੋਈ ਮਾੜੀ ਗੱਲ ਆ ਬੇਬੇ, ਮੈਨੂੰ ਬੁਲਾ ਨਾ ਹੁਣ ਤੂੰ।
ਜਾ, ਤੇਰੀ ਤੇਰੀ ਜੀਭ ਬਾਹਲੀ ਚੱਲਣ ਲੱਗ ਗਈ, ਤੇਰੀ ਜੀਭ ਵੱਢਣੀ ਪਊਗੀ ਮੈਨੂੰ। ਖੜੀ ਹੋ ਨੀ,
ਚੱਲ ਪੁੱਤ ਆਪਣੀ ਮਾਸੀ ਨੂੰ
ਆ ਜਾ, ਚੁੱਪ ਕਰ,
ਚੱਲ।
ਠਾਲ ਕੇ ਲੈ ਕੇ ਚੱਲੋ ਮੰਜੇ ਤੇ।
ਚੁੱਪ ਕਰ ਜਾ ਨਾਨੀ, ਆ ਜਾ। ਮਾਸੀ, ਖੜੀ ਹੋ।
ਮਾਸੀ ਖੜੀ ਹੋ।
ਕੀ
ਪੁੱਤ
ਕੀ ਹੋ ਗਈ ਮਾਂ, ਕੀ ਗੱਲ ਹੋ ਗਈ?
ਆ ਜਾ।
ਗੱਲ ਪੁੱਤ ਕੁਛ ਨਹੀਂ ਹੋਈ, ਤੇਰੀ ਮਾਸੀ ਕੋ ਬੱਚਾ ਹੋਣੇ ਵਾਲਾ।
ਰੋਈ ਕਦੋਂ ਜਾਂਦੀ ਹੈ ਮਾਸੀ?
ਹੋਰ ਅੱਗ ਲੱਗੀ ਹੋਈ ਐ ਇਹਦੇ।
ਸੱਚੀ?
ਹਾਂ, ਇਹ ਦੇਖ ਤੁਸੀਂ ਡਾਕਟਰ ਕੋਲ ਲੈ ਕੇ ਜਾਉਂਗੇ ਇਹਨੂੰ, ਇਹਦਾ ਕਰਾਉਂਗੇ ਬਾਲਣ ਫੂਕਣ।
ਨਾਨੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੈਗੀ?
ਨੀ ਚੁੱਪ ਕਰ ਜਾ,
ਮਸਾ ਤਾਂ ਦਸ ਸਾਲਾਂ ਬਾਅਦ ਰੱਬ ਨੇ ਸੁਣੀ ਹੈ ਇਹਨਾਂ ਦੀ।
ਪੁੱਤ ਤੂੰ ਚੁੱਪ ਕਰ ਜਾ, ਮੈਨੂੰ ਪਤਾ ਹੀ ਹੈ ਨਾ ਬਹੁਤਾ ਬੋਲਣਾ।
ਇਹ ਚੁੱਪ ਕਰ ਜੋ, ਤੁਸੀਂ ਅੱਗੇ ਜੰਮ ਲਗਾ ਫਿਰਦੇ ਹੋ ਹਨਾ।
ਚੁੱਪ
ਫਿਰ ਮਾੜੀ ਗੱਲ ਹੋ ਗਈ, ਤੈਨੂੰ ਵੀ ਤਾਂ ਕਿਸੇ ਨੇ ਜੰਮਿਆ ਸੀ।
ਚੱਲ
ਮੈਨੂੰ ਜੰਮਿਆ ਸੀ ਤਾਂ ਹੀ ਤਾਂ ਤੁਹਾਨੂੰ ਜੰਮਿਆ।
ਤੂੰ ਵੀ ਤਾਂ ਆਖਰਕਾਰ ਕੁੜੀ ਹੈ ਕਿਸੇ ਦੀ।
ਪ੍ਰੀਤ,
ਹਾਂ, ਜੇ ਮੈਨੂੰ ਜੰਮਿਆ ਤਾਂ ਆ ਜੰਮੀਆਂ, ਤਾਂ ਤੁਹਾਨੂੰ ਜੰਮੇ।
ਜੇ ਅਸੀਂ ਉਰੇ ਫਿਰਦੀਆਂ ਨਾਨੀ, ਤੇਰੀ ਵਜ੍ਹਾ ਕਾਰਨ ਫਿਰਦੀਆਂ।
ਉੱਠ ਜਾ
ਨੀ ਚੁੱਪ ਕਰ ਜਾ ਨੀ, ਤੇਰੀ ਬਾਹਲੀ ਜ਼ਬਾਨ ਚੱਲਦੀ ਆ ਤੇਰੀ।
ਪੁੱਤ, ਲੈ ਕੇ ਚਲੋ ਇਹਨੂੰ,
ਹਾਂ,
ਮਾਸੀ, ਆ ਜਾ, ਅੰਦਰ ਆ ਜਾ।
ਪਾਓ ਮੰਜੇ ਤੇ ਲੈ ਚਲੋ ਇਹਨੂੰ ਪੁੱਤ ਅੰਦਰ
ਬੋਲੀ ਜਾਊਗੀ ਸਾਰਾ ਦਿਨ।
ਹੋਰ
ਆ ਜਾ ਮਾਸੀ।
ਬਿਠਾਓ ਉਹਨੂੰ ਉੱਥੇ।
ਦੇਖ ਇਹਦੇ ਲੜ ਗਈ ਦਮੂਹੀ ਇਹਦੇ, ਨਪੁੱਤੀ ਦੀ ਧੀ ਕਿਵੇਂ ਕਰਦੀ ਆ ਦੇਖ।
ਬੇਬੇ ਮੇਰੀ ਗੱਲ ਸੁਣ ਲੈ, ਉਹਦੇ ਕੁ- ਉਹਦੇ ਕੁਛ ਨਹੀਂ ਲੜਿਆ ਹੈਗਾ, ਜਿਹੜੀਆਂ ਗੱਲਾਂ ਤੂੰ ਕਰਦੀ ਆ ਦੇਖ ਲੈ ਫਿਰ।
ਕਿਸੇ ਨੂੰ ਤਾਂ ਬਖਸ਼ ਦਿਆ ਕਰ ਕਿਸੇ ਨੂੰ ਤਾਂ ਨਾਨੀ।
ਤੂੰ ਬਾਹਲਾ ਬੋਲਣ ਲੱਗ
ਫਿਰ
ਤੂੰ ਐ ਤਾਂ ਦੇਖ ਲੈ
ਗਈ।
ਤਾਂ ਹੀ ਨੀ ਇੱਕ ਦਿਨ
ਵੀ ਹਾਲਤ ਕੀ ਹੈ ਉਹਦੀ ਹੁਣ।
ਨੀ ਪੁੱਤ, ਤੈਨੂੰ ਨੀ ਸਮਝ ਆਉਂਦੀ, ਇਹਨੂੰ ਸਮਝ ਆਉਂਦੀ ਆ ਜਿਹੜੀ ਬਾਹਲਾ ਬੋਲਦੀ ਆ।
ਪਹਿਲਾਂ ਤਾਂ ਮੇਰੀ ਗੱਲ ਸੁਣਨਾ ਨਹੀਂ, ਜੇ ਤੈਨੂੰ ਇੰਨੀ ਨਫ਼ਰਤ ਸੀ ਨਾ, ਉਹਨਾਂ ਨੂੰ ਵਿਆਹੁਣਾ ਨਹੀਂ ਸੀਗਾ। ਉਹਨਾਂ ਨੂੰ ਵਿਆਹਿਆ ਕਿਉਂ ਸੀਗਾ ਅਗਲੀਆਂ ਨੂੰ?
ਮੈਨੂੰ ਕੀ ਪਤਾ ਇਹ ਕਰਤੂਤ ਇਹੋ ਜਿਹੀ ਆ ਉਹਨਾਂ ਦੀ।
ਨਾ ਕ- ਮੇਰੀ ਗੱਲ ਸੁਣ, ਜਦ ਅਸੀਂ ਜੰਮੀਆਂ ਤੇ ਜਦੇ ਗਲ ਘੋੜ ਦਿੰਦੀ ਸਾਡੀ ਦੋਨਾਂ ਦਾ, ਜੇ ਸਾਡਾ ਬਾਪ ਨਹੀਂ ਚੱਜਦਾ ਤੀ।
ਹੁਣ ਮਰ ਜਾਓ ਕੁਛ ਖਾ ਕੇ। ਬਾਪ ਤੁਹਾਡੇ ਨੇ ਕਿੰਨੇ ਵਿੱਚੇ ਨੇ, ਜੇ ਤੁਹਾਡਾ ਬਾਪ ਨਾ ਕਰਤੂਤ ਕਰਦਾ ਮੈਨੂੰ ਕੀ ਲੋੜ ਸੀ ਤੁਹਾਨੂੰ ਇੱਥੇ ਬਿਠਾਉਣ ਦੀ? ਮੈਂ ਬਹੁਤ ਔਖੀ ਹੈਗੀ, ਨਾ ਛੇੜੇ ਛੇੜ।
ਗਲਤੀ ਫਿਰ ਬਾਪ ਦੀ ਐ, ਅਸੀਂ ਕੀ ਕਰਿਆ ਤੇਰਾ?
ਹਾਂ,
ਸਾਡਾ ਕਿਉਂ ਗਲ ਘੁੱਟ ਰੱਖਿਆ ਤੂੰ?
ਉਹ ਤਾਂ ਮੌਜਾਂ ਨਾਲ ਜਾ ਕੇ ਵਿਆਹ ਕਰਾ ਕੇ ਬੈਠ ਗਿਆ। ਹੁਣ ਮੈਨੂੰ ਬੰਦੇ ਤੋਂ ਨਫ਼ਰਤ ਹੋਵੇ ਨਾ, ਮੈਂ ਬਹੁਤ ਔਖੀ ਹੈਗੀ, ਨਾ ਛੇੜੋ ਮੈਨੂੰ।
ਨਾਨੀ ਮੰਨਦੀ ਆ ਤੂੰ ਔਖੀ ਐ, ਨਾਲੇ ਗਲਤੀ ਨਾ ਇਹਨਾਂ ਦੇ ਬਾਪ ਦੀ ਸੀਗੀ, ਇਹਨਾਂ ਦੀ ਥੋੜੀ ਐ ਜੇ ਸਾਡੀ ਥੋੜੀ ਐ ਗਲਤੀ ਕੋਈ, ਅਸੀਂ ਕੀ ਕਰੇ, ਸਾਡਾ ਵੀ ਤਾਂ ਕਸੂਰ ਦੱਸ ਦੇ ਤੂੰ।
ਤੁਹਾਡੇ ਬਾਪ ਕਰਕੇ ਨਾ ਸਾਰਿਆਂ ਦੇ ਕਸੂਰ ਹੋ ਗਏ, ਮੇਰੇ ਕੀ ਸਾਰੇ ਦੀ ਗੱਲ ਹੈ, ਮੈਂ ਵਕਤ ਦੀ ਮਾਰੀ ਹੋਈ ਆ।
ਹੁਣ ਤਾਂ ਮਾੜਾ ਮੋਟਾ ਵੇਖ ਲੈ ਵੀ ਉਹਦੇ ਜਵਾਕ ਹੋਣ ਵਾਲਾ ਹੈਗਾ। ਨਾਨੀ ਇੰਨੀ ਕਾਹਤੋਂ ਤੂੰ ਕਹਿਰ ਕਰੀ ਜਾਨੀ ਆ?
ਤਾਈਆਂ ਤਾਂ ਕਹਿੰਦੀ ਆ ਵੀ ਜਵਾਕ ਨਾ ਜੰਮ, ਕੀ ਲੈਣਾ ਜਵਾਕ ਜੰਮ ਕੇ, ਮੈਂ ਜੰਮੇ ਸੀ ਨਾ, ਆ ਫਿਰਦੀ ਆਂ।
ਫਿਰ ਹੋ ਗਈ ਉਹਨਾਂ ਤੋਂ ਗਲਤੀ, ਕੋਈ ਚੱਕਰ ਨਹੀਂ, ਹੁਣ ਥੋੜੀ ਉਹਨੂੰ ਸਜ਼ਾ ਦੇਂਗੀ ਤੂੰ।
ਨਾ ਨਾ ਪੁੱਤ,
ਨਾ ਮੇਰੀ ਗੱਲ ਸੁਣ, ਜਿਵੇਂ ਤੈਨੂੰ ਸਾਡਾ ਮੋਹ ਆਉਂਦਾ ਨਾ ਉਹਨੂੰ ਵੀ ਤਾਂ ਆਪਣੇ ਨਿਆਣੇ ਦਾ ਮੋਹ ਹੋਊਗਾ ਵੀ ਮੈਂ ਆਪਣੇ ਨਿਆਣੇ ਨੂੰ ਜਨਮ ਦੇਵਾਂ। ਨਾ ਤੂੰ ਕਿਉਂ ਇਹੋ ਜਿਹੀਆਂ ਪੁੱਠੀਆਂ ਗੱਲਾਂ ਕਰਦੀ ਆ ਵੀ ਮੈਂ ਟੀਕਾ ਲਵਾ ਦੂੰਗੀ?
ਚੁੱਪ ਕਰ ਜਾ, ਚੁੱਪ ਕਰ ਜਾ।
ਪੁੱਤ ਕਹਿੰਦੀ ਟੀਕਾ ਲਵਾ ਲਿਆਉਂਗੀ, ਬੱਚਾ ਹੋਣ ਨਹੀਂ ਦੇਣਾ ਮੈਂ ਉਹਦੇ।
ਮੈਂ ਤਾਂ ਲਵਾਉਂਗੀ ਟੀਕਾ, ਤਾਂ ਲਵਾਉਂਗੀ, ਗੱਲ ਮੁੱਕ ਗਈ ਬਸ।
ਐ ਕਿਵੇਂ ਨਾਨੀ ਤੂੰ ਲਵਾਏਂਗੀ? ਤੈਨੂੰ ਪਤਾ ਹੈ ਨਾ ਇਹ ਕਾਨੂੰਨੀ ਜੁਰਮ ਹੈ, ਤੂੰ ਅੰਦਰ ਵੀ ਆ ਸਕਦੀ ਹੈ ਜੇਲ੍ਹ 'ਚ।
ਕਿਹੜਾ ਕਾਨੂੰਨੀ ਜੁਰਮ?
ਹਾਂ,
ਲੋਕਾਂ ਨੂੰ ਪਤਾ ਲੱਗੂ ਤਾਂ ਤਾਂ ਹੀ ਆ ਨਾ, ਚੁੱਪ ਕਰਕੇ ਲਵਾ ਦੂੰਗੀ।
ਪਤਾ ਕਿਉਂ ਨਹੀਂ ਲੱਗੂ, ਮੈਂ ਰੌਲਾ ਪਾਉਂਗੀ।
ਤੁਹਾਡੀ ਇੰਨੀ ਹਿੰਮਤ ਆ ਤੁਸੀਂ ਮੈਨੂੰ ਰੋਕ ਦੋ? ਮੈਂ ਤਾਂ ਜਿਹੜਾ ਕੁਛ ਕਰਨਾ ਨਾ ਉਹ ਕਰਨਾ ਤੇ ਕਰਕੇ ਰਹੂੰਗੀ, ਸੁਣ ਗਿਆ? ਜੇ ਮੇਰੇ ਵਿੱਚ ਆਈਓ ਤਾਂ ਮੈਥੋਂ ਬੁਰਾ ਨਾ ਜਾਣਾ।
ਅਸੀਂ ਨਾਨੀ ਤੇਰੇ ਵਿੱਚ ਆਉਣ ਵਾਲੇ ਕੌਣ ਆ? ਨਾਲੇ ਤੂੰ ਸੁਣ- ਸਾਡੀ ਸੁਣਦੀ ਵੀ ਕਦੋਂ ਐ? ਅਸੀਂ ਤਾਂ ਸਿਰਫ ਤੈਨੂੰ ਸਮਝਾ ਸਕਦੇ ਆ ਵੀ ਇਹ ਜਿਹਾ ਕੁਛ ਨਾ ਕਰ, ਕਿਉਂਕਿ ਤੈਨੂੰ ਪਤਾ ਹੈ ਇਹਨਾਂ ਚੀਜ਼ਾਂ ਦੇ ਨਾ ਨਤੀਜੇ ਬਹੁਤ ਮਾੜੇ ਹੁੰਦੇ ਨੇ।
ਹਾਂ, ਮੈਨੂੰ ਸਮਝਾਉਣ ਦੀ ਹਿੰਮਤ ਵੀ ਨਾ ਕਰੇ, ਮੈਂ ਤਾਂ ਆਪ ਹੀ ਸਮਝਦਾਰ ਹਾਂ, ਬਹੁਤ ਸਮਝ ਗਈ, ਇੰਨੀ ਉਮਰ ਹੋ ਗਈ ਸਮਝਦੀ ਨਹੀਂ ਹੋਈ
ਪ੍ਰੀਤ ਚੱਲ ਪੁੱਤ, ਤੇਰੀ ਨਾਨੀ ਤਾਂ ਬਹੁਤ ਸਮਝਦਾਰ ਆ, ਇਹ ਤਾਂ ਢੀਠ ਆ, ਇਹਨੇ ਨੀ ਕੋਈ ਗੱਲ ਸੁਣਨੀ ਹੈਗੀ ਆਪਣੀ।
ਹੁਣ ਨੀ ਮੈਂ ਦੇ ਕਿੰਨਾ ਬੋਲ
ਮੰਮੀ ਮਾਸੀ ਦਾ ਧਿਆਨ ਰੱਖੀ ਹੁਣ, ਮੈਨੂੰ ਪਤਾ ਹੈ ਨਾਨੀ ਤਾਂ ਉਹ ਤੋਂ ਗਿਣ ਗਿਣ ਕੇ ਬਦਲੇ ਲਊਗੀ ਹੁਣ।
ਲਊਂਗੀ, ਮੈਂ ਤਾਂ ਲਊਂਗੀ,
ਚੱਲ ਪੁੱਤ ਕਰ ਲਈ ਤੂੰ ਜਿਹੜਾ ਕੁਝ ਕਰਨਾ।
ਕੋਈ ਨਾ। ਜਿਹੜਾ ਤੂੰ ਬੋਲਣ ਲੱਗੀ ਨਾ, ਤੈਨੂੰ ਵੀ ਯਾਦ ਆਉਂਗੀ ਮੈਂ। ਤੂੰ ਤਾਂ ਸੋਚੇਂਗੀ ਵੀ ਮੈਂ ਮਾਂ ਨੂੰ ਕੀ ਕਹਿੰਦੀ ਸੀ, ਪਰ ਜੋ ਮੈਂ ਕਰਨੀ ਹੈ ਉਹ ਮੈਂ ਕਰਕੇ ਛੱਡੂ।
ਓ ਯਾਰ ਮੈਂ ਕਿਤਾਬ ਦੇਣ ਜਾਈ ਤਾਂ ਜਾਨਾ, ਜੇ ਉਹਨਾਂ ਦੀ ਬੁੜੀ ਮੱਥੇ ਲੱਗ ਗਈ, ਇੱਕੋ ਹੈਗੀ ਵੀ ਬਾਹਲੀ ਭੈੜੀ ਆ, ਰੱਬ ਕਰਕੇ ਮੈਂ ਕਹਿਣਾ ਪ੍ਰੀਤੋ ਬਾਹਰ ਆ ਜੇ, ਸਾਰੀ ਗੱਲ ਬਣ ਜੂਗੀ, ਉਹਨਾਂ ਦੀ ਬੁੜੀ ਮੱਥੇ ਨਾ ਲੱਗੇ ਬਸ ਮੇਰੇ। ਚੱਲ ਦੇਖਦੇ ਹਾਂ ਕੀ ਬਣਦਾ ਕੀ ਨਹੀਂ।
ਕੌਣ ਹੈ ਤੂੰ ਮੁੰਡਿਆ? ਕਿਵੇਂ ਹੈ?
ਸ- ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਨਾ ਕਿਤਾਬ ਫੜਾਉਣੀ ਸੀ ਪ੍ਰੀਤੋ ਦੀ।
ਪ੍ਰੀਤੋ ਨੂੰ ਕਿਤਾਬ?
ਉਹ ਮੇਰੇ ਨਾਲ ਪੜ੍ਹਦੀ ਹੁੰਦੀ ਸੀ ਨਾ, ਤਾਂ ਕਰਕੇ।
ਤਾਂ ਕੁੜੀਆਂ ਵਾਲੇ ਸਕੂਲ ਚ ਪੜ੍ਹਦੀ ਸੀ, ਤੇਰੇ ਕੋਲੇ ਕਿਤਾਬ ਕਿਵੇਂ ਆ ਗਈ?
ਉਹ ਨਹੀਂ, ਮੇਰਾ ਮਤਲਬ ਹੈ ਟਿਊਸ਼ਨ ਤੇ ਪੜ੍ਹਦੀ ਹੁੰਦੀ ਸੀ ਮੇਰੇ ਨਾਲ।
ਅੱਛਾ, ਫਿਰ ਉਹਨੇ ਤਾਂ ਪੜ੍ਹਾਈ ਪੂਰੀ ਕਰ ਲਈ, ਉਹਨੂੰ ਤਾਂ ਹੁਣ ਲੋੜ ਨਹੀਂ, ਕਿਤਾਬ ਨਾਲ ਲੈ ਜਾ।
ਹਾਂ, ਮੈਂ ਕਿਤਾਬ ਫੜਾਉਣੀ ਸੀ।
ਨਾਲੇ ਮੇਰੀ ਗੱਲ ਸੁਣ, ਇਦੋਂ ਬਾਅਦ ਕਿਤੇ ਇੱਥੇ ਦਿਖਾਈ ਦੇਗਾ ਨਾ ਮੇਰੇ ਗੇਟ ਦੇ ਵਿੱਚ ਤੇ ਮੈਥੋਂ ਬੁਰਾ ਨਾ।
ਉਹ ਮਾਤਾ ਜੀ ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ। ਉਹ ਮੈਂ ਚਲੋ ਕੋਈ ਗੱਲ ਨਹੀਂ, ਤੁਸੀਂ ਆਪ ਫੜਾ ਦਿਓ।
ਨਾ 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 ਨਾ, ਲੈ ਜਾ ਕਿਤਾਬ ਨੂੰ, ਮੈਨੂੰ ਲੋੜ ਨਹੀਂ ਕਿਤਾਬ ਦੀ। ਆ ਗਿਆ ਮੂੰਹ ਚੱਕ ਕੇ।
ਚਲੋ ਸ਼- ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਐਂ ਤੁਰੇ ਆਉਂਦੇ ਨੇਗੇ, ਨਾ ਪੁੱਛਦੇ ਨਾ ਦੱਸਦੇ ਨੇ। ਜਦੋਂ ਚੰਗਾ ਭਲਾ ਪਤਾ ਮੈਂ ਨਹੀਂ ਵੜਨ ਦੇਣਾ ਬੰਦੇ ਨੂੰ ਕਿਸੇ ਨੂੰ। ਇਹ ਵੀ ਕੁੜੀਆਂ ਹੱਦ ਨੇ ਵੀ ਤੁਸੀਂ ਕਿਤਾਬਾਂ ਐ ਭੁੱਲ ਜਾਂਦੇ ਹੋ, ਤੁਹਾਨੂੰ ਲੋੜ ਹੀ ਨਹੀਂ ਮੰਗਾਉਣ ਦੀ। ਹੱਲੇ ਦਿਮਾਗ ਵਾਲੀਆਂ। ਚਲ ਕੋਈ ਨਹੀਂ, ਇਹ ਤੋਂ ਬਾਅਦ ਆਉਣ ਦੇ, ਫੇਰ ਕਰੂੰ ਇਹਦੀ ਸੇਵਾ।
ਮਾਸੀ, ਤੂੰ ਟੈਨਸ਼ਨ ਨਾ ਲਈ, ਤੇਰਾ ਖਿਆਲ ਨਾ ਹੁਣ ਅਸੀਂ ਰੱਖਾਂਗੇ। ਤੇ ਨਾਲੇ ਮੇਰੀ ਗੱਲ ਸੁਣ, ਅਮ ਤੂੰ ਚਾਚੀ ਨੂੰ ਦੱਸਤਾ ਸੀ, ਖੁਸ਼ਖਬਰੀ ਦੇਤੀ ਸੀ?
ਚਾਚੇ ਨੂੰ ਦੱਸਿਆ ਤੇ ਫੇਰੇ ਚਾਚਾ ਲੈਣ ਆਇਆ ਸੀ ਮੈਨੂੰ ਰੇ।
ਅੱਛਾ।
ਅੱਛਾ, ਤਾਂ ਕਰਕੇ ਆਏ ਸੀ ਉਹ।
ਹੋਰ।
ਨਾਨੀ ਸੱਚੀ ਬਾਹਲੀ ਭੈੜੀ ਹੈਗੀ।
ਅਮ, ਤੁਹਾਡੀ ਨਾਨੀ ਨੇ ਮੈਨੂੰ ਜਾਣ ਨਹੀਂ ਦਿੱਤਾ, ਉਹਨਾਂ ਨਾਲ ਲੜ ਪਈ।
ਅੱਛਾ। ਊਂ ਤਾਂ ਕਹਿੰਦੇ ਸੀ ਡੈਡੀ ਹੋਰ ਦੇਖ ਹਨਾ ਵੀ ਪੰਚਾਇਤ ਲੈ ਕੇ ਆਵਾਂਗੇ, ਕੀ ਪਤਾ ਆ ਜਾਣ।
ਹਾਂ, ਪਰ ਡੈਡੀ ਐ ਕਹਿ ਕੇ ਗਿਆ ਸੀ, ਕਹਿੰਦਾ ਸੀ ਹੁਣ ਪੰਚਾਇਤ ਲੈ ਕੇ ਆਵਾਂਗੇ ਤੇ ਤੁਹਾਨੂੰ ਲੈ ਕੇ ਜਾਵਾਂਗੇ ਇੱਥੋਂ।
ਹਾਂ।
ਮੰਮੀ, ਆਪਾਂ ਐ ਕਰਦੇ ਆ, ਮਾਸੀ ਨੂੰ ਤਾਂ ਛੱਡੇ ਆਉਂਦੇ ਆ ਉੱਥੇ, ਕਿਵੇਂ ਮਰਜ਼ੀ ਆ ਚੋਰੀ ਚੋਰੀ ਨਾ ਮਾਸੀ ਨੂੰ ਛੱਡਿਆ ਉੱਥੋਂ। ਨਹੀਂ, ਮੈਨੂੰ ਪਤਾ ਨਾਨੀ ਨੇ ਨਾ ਇੱਥੇ ਜੀ ਨਹੀਂ ਦੇਣਾ ਹੈਗਾ ਮਾਸੀ ਨੂੰ।
ਪੁੱਤ
ਮੈਂ ਤਾਂ ਤੇਰੇ ਚਾਚੇ ਨੂੰ ਫੋਨ ਵੀ ਕਰਿਆ ਦੁਬਾਰੋਂ ਵੀ ਮੈਨੂੰ ਆ ਕੇ ਲੈ ਜਾ।
ਹੂੰ। ਅੱਛਾ।
ਹਾਂ, ਫਿਰ ਉਹ ਕਹਿੰਦਾ ਦੇਖ ਦਿਆਂਗਾ, ਮੈਂ ਦੋ ਚਾਰ ਬੰਦੇ ਲੈ ਕੇ ਆਉਂਗਾ ਨਾਲ।
ਮੈਨੂੰ ਤਾਂ ਇਹ ਸਮਝ ਆਉਂਦੀ ਵੀ ਨਾਨੀ ਕਰ ਕੀ ਦਊਗੀ, ਆਪਾਂ ਤਾਂ ਉਹੀ ਡਰੀ ਜਾਂਦੇ ਆ, ਆਪਦਾ ਘਰ ਖਰਾਬ ਕਰੀ ਜਾਂਦੇ ਆ।
ਨਾਲੇ ਜ਼ਰੂਰੀ ਥੋੜੀ ਆ ਵੀ ਜੇ ਨਾਨਾ ਇਹੋ ਜਿਹਾ ਸੀਗਾ ਸਾਰੇ ਬੰਦੇ ਇਹੋ ਜਿਹੇ ਹੋਣਗੇ।
ਹਾਂ ਲੈ।
ਦੂਜੇ ਬੰਦਿਆਂ ਦੀ ਜ਼ਿੰਦਗੀ ਕਿਉਂ ਖਰਾਬ ਕਰੀ ਜਾਂਦੀ ਆ ਉਹ?
ਪੁੱਤ ਹੁਣ ਉਹਨੂੰ ਸਮਝਾਵੇ ਕੌਣ? ਨਾ ਉਹਦੇ ਮੂਹਰੇ ਬੋਲ ਸਕਦੇ, ਨਾ ਸਾਡੀ ਮਾਂ ਏ ਉਹ, ਨਾ ਉਹਨੂੰ ਅਸੀਂ ਛੱਡ ਸਕਦੀ ਆ।
ਮੰਮੀ, ਤੁਸੀਂ ਉਹ ਡਰਦੇ ਹੋ, ਜੇ ਨਾ ਡਰਦੇ ਹੁੰਦੇ ਨਾ ਆਹ ਤਾਂ ਨੌਬਤ ਨਹੀਂ ਆਉਂਦੀ ਸੀ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਸਭ ਤੋਂ ਜ਼ਿਆਦਾ ਵੱਡੀ ਗਲਤੀ ਤੁਹਾਡੀ ਹੈਗੀ। ਮੇਰੀ ਗੱਲ ਸੁਣੋ, ਜਦੋਂ ਤੁਹਾਡਾ ਵਿਆਹ ਕਰਤਾ ਸੀ ਤੁਸੀਂ ਕਿਉਂ ਉਰੇ ਆਈ ਹੋ?
ਹਾਂ।
ਕਹਿੰਦੇ ਹੁੰਦੇ ਨਾ ਕੁੜੀਆਂ ਦਾ ਵਿਆਹ ਤੋਂ ਬਾਅਦ ਸਹੁਰਾ ਘਰੇ ਹੁੰਦਾ।
ਹੂੰ।
ਪੁੱਤ ਮੈਨੂੰ ਪਹਿਲਾਂ ਲੈ ਆਈ ਤੀ ਬਹਾਨੇ ਨਾਲ, ਉਹ ਤੋਂ ਬਾਅਦ ਮੈਨੂੰ ਨਹੀਂ ਹਿੱਲਣ ਦਿੱਤਾ। ਇਹ ਆਈ, ਇਹਨੂੰ ਇਹੀ ਕੰਮ ਕਰਿਆ, ਅਹ ਬੋਲਣ ਲੱਗ ਗਈ, ਆਖੇ ਤੁਹਾਨੂੰ ਜਾਣ ਨਹੀਂ ਦਿੰਦੀ, ਮੈਂ ਮਰ ਜੂੰਗੀ ਕੁਛ ਖਾ ਕੇ।
ਲੈ
ਅਸੀਂ ਤਾਂ ਉਹੀ ਡਰ ਕੇ ਬਹਿ ਗਈਆਂ ਵੀ ਆਪਣੀ ਮਾਂ ਨੂੰ ਨਾ ਹੱਥੋਂ ਖੋਹ ਲਈਏ।
ਦੇਖ,
ਮੈਨੂੰ ਕੀ ਪਤਾ ਸੀ ਵੀ ਇਹਨੂੰ ਵੀ ਉਰੀ ਬਿਠਾ ਰੱਖੂ, ਮੈਂ ਕਿਹਾ ਪੰਜ ਦਸ ਦਿਨ ਰੱਖੂਗੀ।
ਮੈਨੂੰ ਵੀ ਕਹਿੰਦੀ ਜੇ ਗਈਆਂ ਖਬਰਦਾਰ, ਮੇਰਾ ਮਰੀ ਦਾ ਮੂੰਹ ਦੇਖੇਂਗੀ।
ਹੁਣ ਤਾਂ ਸਾਰੀ ਉਮਰ ਲੰਘ ਗਈ, ਫਿਰ ਹੁਣ ਕਿਉਂ ਡਰੀ ਜਾਂਦੇ ਹੋ? ਹੁਣ ਤਾਂ ਮਾੜਾ ਮੋਟਾ ਚੱਕ ਲਓ ਮੁੱਦਾ ਵੀ ਅਸੀਂ ਜਾਵਾਂਗੇ ਆਪਦੇ ਘਰੇ।
ਪੁੱਤ ਕਿਵੇਂ ਜਾਵਾਂਗੇ? ਆਏ ਆ ਲੋਕ ਵੀ ਕਹਿ ਦਿੰਦੇ ਨੇ ਇਹਨੇ ਤਾਂ ਆਪਣੇ ਨਾਲ ਮੂੰਹ ਮੋੜ ਕੇ ਬਹਿ ਜਾਣਾ, ਜਿਹੜੀ ਜ਼ਮੀਨ ਆ ਸਾਰੀ ਪਤਾ ਨਹੀਂ ਕਿਹਨੂੰ ਦੇ ਦੂਗੀ ਫਿਰ ਇਹ।
ਲੈ ਦਈ ਜਾਵੇ ਫਿਰ, ਜ਼ਮੀਨ ਦੇ ਭੁੱਖੇ ਹੋ ਤੁਸੀਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਪਣਾ ਲੜ ਕੇ ਕੁਝ ਨਹੀਂ ਬਣਦਾ ਹੈਗਾ।
ਭੁੱਖੀਆਂ ਤਾਂ ਨਹੀਂ।
ਜੇ ਆਪਾਂ ਇਸ ਘਰ ਚੋਂ ਜਾਣਾ ਨਾ ਤਾਂ ਆਪਾਂ ਨੂੰ ਕੋਈ ਪਲਾਨ ਬਣਾਉਣਾ ਪਊਗਾ।
ਕੋਈ ਨਾ ਕੋਈ ਤਾਂ ਸਕੀਮ ਕੱਢਣੀ ਪੈਣੀ ਆ।
ਬਸ ਉਦੋਂ ਤੱਕ ਤੂੰ ਮਾਸੀ ਧਿਆਨ ਰੱਖੀ, ਕਿਉਂਕਿ ਨਾਨੀ ਦਾ ਕੋਈ ਪਤਾ ਨਹੀਂ, ਬਹੁਤ ਕੁੱਤੀ ਤੀਵੀਂ ਆ ਉਹ, ਮਨ ਕਰੇ ਤੈਨੂੰ ਕੁਛ ਪਾ ਕੇ ਦੇ ਦੇ।
ਹਾਏ ਹਾਂ, ਖਾਈ ਨਾ।
ਨਾ ਨਾ, ਮੈਂ ਤਾਂ ਉਹਦੇ ਹੱਥ ਦੀ ਕੋਈ ਚੀਜ਼ ਨਹੀਂ ਖਾਂਦੀ, ਮੈਂ ਤਾਂ ਆਪਦੇ ਆਪ ਹੀ ਬਣਾ ਕੇ ਖਾ ਲਊ ਜਿਹੜਾ ਕੁਝ ਖਾਣਾ ਹੋਊਗਾ।
ਲੈ ਅਸੀਂ ਹੈਗੇ ਆ ਮਾਸੀ, ਤੈਨੂੰ ਲੋੜ ਕੀ ਹੈ ਬਣਾਉਣ ਦੀ ਆਪ?
ਆਹੋ, ਤੂੰ ਸਾਨੂੰ ਦੱਸ ਦਿਆ ਕਰੀ।
ਹਾਂ
ਮੈਂ ਤਾਂ ਐਂ ਕਹਿੰਦੀ ਆ ਛੋਟੀ, ਤੂੰ ਚੁੱਪ ਕੀਤੇ ਲੰਘ ਜਾ, ਜਿਹੜਾ ਕੁਛ ਕਰੂਗੀ ਕਰੀ ਜਾਵੇ, ਤੈਨੂੰ ਕੱਢ ਦੇਣੇ, ਉਹਨੂੰ ਫੋਨ ਕਰਦੇ ਆ ਕੇ ਲੈ ਜਾਊਗਾ ਤੈਨੂੰ।
ਮੈਂ ਫੋਨ ਤਾਂ ਕਰ ਰੱਖਿਆ, ਉਹ ਕਹਿੰਦਾ ਮੈਂ ਆ ਜਾਊਂਗਾ।
ਬਸ ਐ ਕਰੀ ਮਾਸੀ, ਤੂੰ ਤਾਂ ਨਿਕਲ, ਅਸੀਂ ਤਾਂ ਆਪੇ ਆ ਜਾਂਗੇ ਫਿਰ।
ਫਿਰ ਉੱਥੇ ਉੱਥੇ ਜਾ ਕੇ ਫਿਰ ਜਲੂਸ ਕੱਢੂਗੀ।
ਕਿ ਕੱਢੀ ਜਾਵੇ ਫਿਰ, ਕੰਨ ਕੇ ਕੀ ਕਰ ਲੂਗੀ?
ਫਿਰ ਉਰੇ ਕਿਹੜਾ ਨਹੀਂ ਕੱਢਦੀ ਪੁੱਤ, ਉਰੇ ਵੀ ਜਲੂਸ ਕੱਢਦੀ ਆ, ਇਹਦੀ ਤਾਂ ਜਾਨ ਸੌਖੀ ਹੋ ਜਾਊਗੀ।
ਹਾਂ
ਫਿਰ ਵੀ ਚੱਲ ਇੱਕ ਪਾਸੇ ਤਾਂ ਤਰਸ ਜਾਂਦਾ ਹੀ ਹੈ, ਫਿਰ ਵੀ ਆਪਣੀ ਨਾਨੀ ਹੈ ਹਨਾ, ਪਰ ਉਹਨੂੰ ਵੀ ਤਾਂ ਮਾੜਾ ਮੋਟਾ ਸੋਚਣਾ ਚਾਹੀਦਾ।
ਆਹੋ, ਆਪਣੇ ਬਾਰੇ ਕਿੰਨਾ ਕੁ ਸੋਚਦੀ ਉਹ ਵੀ ਜਿਹੜਾ ਆਪਾਂ ਉਹਦੇ ਬਾਰੇ ਸੋਚੀ ਜਾਈਏ।
ਜਮੀ ਨਹੀਂ ਬਦਲਦੀ ਹੈਗੀ ਭੈਣੇ, ਇਹ ਤਾਂ ਹੀ ਰਹੂਗੀ। ਇਹਨੇ ਬਦਲਣਾ ਨਹੀਂ, ਆਪਾਂ ਨੂੰ ਜਾਣ ਨਹੀਂ ਦੇਣਾ।
ਸਾਨੂੰ ਦੇਖ ਲੈ, ਪਲੱਸ ਟੂ ਕਰਾ ਕੇ ਮੁੜ ਕੇ ਨਾ ਸਾਨੂੰ ਕਿਤੇ ਪੜਨ ਲਾਇਆ, ਨਾ ਸਾਨੂੰ ਕਿਤੇ ਆਉਣ ਜਾਣ ਦੇਵੇ।
ਬਿਠਾ ਲਿਆ ਘਰੇ ਇੱਥੇ ਆ ਫਿਰਦੀਆਂ, ਜੇ ਬਾਹਰ ਜਾਂਦੀ ਆ ਤਾਂ ਅਹ ਲੈ ਕੇ ਖੜ ਜਾਂਦੀ ਆ ਤੇ ਸੋਟੀ ਗੇਟ ਮੂਰੇ।
ਨਾਲੇ ਹੁਣ ਲੋਕਾਂ ਨੇ ਤਾਂ ਲੰਘਣਾ ਹੀ ਆ, ਇਹ ਤਾਂ ਲੋਕਾਂ ਦਾ ਰਾਹ ਵੀ ਬੰਦ ਕਰਦੀ ਆ।
ਇਸ ਹਿਸਾਬ ਨਾਲ ਤਾਂ ਫਿਰ ਆਪਣੇ ਵੀ ਨਹੀਂ ਡੋਲੇ ਹੁੰਦੇ ਹੈਗੇ, ਉਰੀ ਬੈਠਾਂਗੇ ਆਪਾਂ ਕਵਾਰੀਆਂ।
ਨਾ ਨਾ, ਇਹ ਨਾ ਤੂੰ ਸੋਚ।
ਐਂ ਕਰ ਲੈ, ਮੈਂ ਤਾਂ ਬਣਾਵਾਂ ਦਾਲ ਸਬਜ਼ੀ, ਤੂੰ ਆਰਾਮ ਕਰ ਲੈ, ਹੁਣ ਨਾ ਉੱਠ ਕੇ ਕੋਈ ਕੰਮ ਕਰਨ ਲੱਗੀ।
ਨਾ ਕੰਮ ਤਾਂ ਕੋਈ ਨਹੀਂ ਕਰਦੀ, ਮੈਂ ਤਾਂ ਅੰਦਰ ਜਾਂਦੀ ਆ ਫਿਰ।
ਜੇ ਕੁਛ ਬੋਲੂਗੀ ਨਾ ਮਾਸੀ, ਕੋਈ ਗੱਲ ਨਹੀਂ, ਤੂੰ ਬੋਲੀ ਨਾ, ਸਾਨੂੰ ਬੋਲ ਮਾਰਦੀ ਤੂੰ।
ਕੋਈ ਨਾ ਪੁੱਤ।
ਮੈਂ ਮੂੰਹ ਨਹੀਂ ਡਰਦੀ ਹੈਗੀ, ਨਾਨੀ ਤਾਂ ਬਥੇਰਾ ਚਿਰ ਹੋ ਗਿਆ ਡਰਦਿਆਂ ਨੂੰ, ਸਾਰੀ ਉਮਰ ਲੰਘ ਜੂਗੀ ਤੇ ਡਰਦਿਆਂ ਦੀ।
ਜਾਂ ਪੈ ਜਾ ਅੰਦਰ ਜਾ ਕੇ। ਪੁੱਤ ਤੁਸੀਂ ਲਠ- ਲਸਣ ਗੱਠਾ ਚਰਾ ਦਿਓ ਮੇਰੇ ਨਾਲ, ਲੈ ਦਾਲ ਸਬਜ਼ੀ ਬਣਾ, ਕਵੇਲਾ ਹੋ ਜਾਣਾ। ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਪਿਆ ਵੀ ਇਹਨੇ ਕੀ ਕਰਨਾ ਕੀ ਨਹੀਂ, ਪਤਾ ਨਹੀਂ
ਸਬਜ਼ੀ ਤਾਂ ਬਣਾ ਲੈਂਦੇ ਆ।
ਮਸਾਂ ਤਾਂ ਪਰਮਾਤਮਾ ਨੇ ਦੇਖ ਲਿਆ ਇੰਨੇ ਸਾਲਾਂ ਬਾਅਦ ਮਾਸੀ ਦੀ ਸੁਣੀ ਹੈਗੀ, ਇਹਨੂੰ
ਤੁਹਾਡੀ ਨਾਨੀ ਨੂੰ।
ਮੈਂ ਹੀ ਕਹਿੰਦੀ ਸੀ ਮਸਾਂ ਤਾਂ ਆਪਣੇ ਘਰ 'ਚ ਕੋਈ ਖੁਸ਼ੀਆਂ ਦਾ ਦਿਨ ਆਇਆ ਹੈਗਾ ਤੇ ਨਾਨੀ ਕਹੀ ਜਿਹੀਆਂ ਗੱਲਾਂ ਕਰੀ ਜਾਂਦੀ ਹੈ।
ਐ ਨਹੀਂ ਆਉਂਦਾ ਹੈਗਾ। ਹਾਂ,
ਚੱਲ ਮੇਰੀ ਧੀ ਲੱਗ ਜਾਓ ਮੇਰੇ ਨਾਲ ਕੰਮ, ਹਨੇਰਾ ਹੋ ਜਾਣਾ ਫੇਰ ਵੀ ਬੋਲੂਗੀ ਉਹ ਜੇ ਰੋਟੀ ਲੇਟ ਹੋ ਗਈ ਨਾ।
ਮੈਂ ਲਿਆਉਂਦੀ ਆ ਚੱਕ ਕੇ।
ਜੇ ਲਸਣ ਚੱਕ ਕੇ ਲਿਆ ਛਿੱਲ ਲੈਂਦੇ ਹਾਂ।
ਲੈ ਬੋਲੀ ਜਾਵੇ ਫਿਰ, ਲਿਆਉਂਦੀ ਆ ਮੈਂ ਚੱਕ ਕੇ।
ਮੈਂ ਆਟਾ ਗੁੰਦੀ ਆ, ਕਰ ਦੋ ਮਸਾਲਾ ਜਿਹਾ ਤਿਆਰ, ਮੈਂ ਸਬਜ਼ੀ ਨੂੰ ਤੜਕਾ ਲਾ ਲੂੰਗੀ ਆਪ।
ਐਂ ਭਲਾ ਦੀ ਹੁਣ ਕਿਵੇਂ ਲੋਟ ਆਊਗਾ? ਉਹ ਤਾਂ ਕਹੀ ਜਾਂਦੀ ਹੈ, ਮਰੀ ਜਾਂਦੀ ਹੈ ਭਕਾਈ।
ਫਿਰ ਹੋਰ ਹੁਣ ਕੀ ਬਣੇ ਹੈ?
ਮੈਂ ਤਾਂ ਜਾਊਂਗਾ ਉੱਥੇ, ਮੈਂ ਨਹੀਂ ਆਏ ਜਵਾਕ ਜਿਵੇਂ ਉਹ ਕਹਿੰਦੀ ਐ ਸਫਾਈ ਕਰਾ ਦੂੰਗੀ ਮੇਰੀ, ਚਾਹੇ ਬੁੜੀ ਨਾਲ ਮੈਨੂੰ ਕਲੇਸ਼ ਕਰਨਾ ਪੈ ਜੇ।
ਫਿਰ ਐਂ ਕਰ, ਮੈਂ ਤਾਂ ਐਂ ਕਹਿਣਾ, ਦੇਖੀਏ ਉਹਨੂੰ ਕਿਰਾਏ ਦੇਣ ਦੇ, ਥਾਣੇ ਦੇ ਦਾਂਗੇ।
ਧੱਕੇ ਤਾਂ ਫਿਰ ਆਪ ਖਾਣੇ ਪੈਣਗੇ ਨਾਲ।
ਆਪਾਂ ਨੂੰ ਕੀ, ਆਪਾਂ ਤਾਂ ਕਹਿੰਦੇ ਨੇ ਲੋਕ ਨੇ ਜਿਹੜੇ ਹੱਕ 'ਚ ਨੇ ਆਪਣੇ 'ਚ, ਵੀ ਇੱਥੇ ਤਾਂ ਹੈ ਹੀ ਨਹੀਂ ਦੀ ਨਾ ਆਉਣ ਦਿੰਦੀ ਐ, ਵੀ ਚੋਰੀਆਂ ਸਾਥੋਂ ਆਹ ਕੰਮ ਕਰਾਤਾ ਇਹਨੇ, ਬੈਠੂ ਜੇਲ੍ਹ 'ਚ ਨਾਲੇ ਆਪ-
ਫਿਰ ਇੱਕ ਮਿੰਟ ਚੱਲ ਜੇਲ੍ਹ ਤਾਂ ਬੈਠੂ ਜਵਾਕ ਤਾਂ ਫਿਰ ਮੇਰਾ ਜਾਊ ਨਾ, ਉਹਦਾ ਤਾਂ ਕੁਛ ਨਹੀਂ ਜਾਣਾ, ਉਹ ਤਾਂ ਜੇਲ੍ਹ 'ਚ ਬਹਿ ਜਾਊਗੀ। ਐ ਥੋੜੀ ਲੋਟ ਆਉਂਦਾ ਹੁੰਦਾਗਾ।
ਦੇਖ ਲੈ ਭਾਈ, ਫਿਰ ਜਵਾਕ ਹੋ ਜੂ, ਫਿਰ ਕਿਹੜਾ ਉਹ ਆਉਣ ਦੇ ਦੂਗਾ? ਫਿਰ ਆਪਾਂ ਨੇ ਪਹਿਲਾਂ ਕੀ ਕਰ ਲਿਆ ਹੈ?
ਕੋਈ ਨਾ ਕਦੇ ਦਿਨ ਤਾਂ ਮਰੂਗੀ, ਕਦੋਂ ਤਾਂ ਆਉਣਗੇ ਉਹ, ਹੁਣ ਨਹੀਂ ਸਾਲ ਨੂੰ ਨੀ, ਦੋ ਸਾਲਾਂ ਨੂੰ ਆਉਣਗੇ, ਮੈਂ ਹੁਣੇ ਹੀ ਜਾਊਂਗਾ।
ਹਾਂ, ਆਨੂੰ ਮਰਦੀ ਆ ਇਹ, ਇਹ ਤਾਂ ਸਾਰਿਆਂ ਨੂੰ ਮਾਰ ਕੇ ਨਹੀਂ ਮਰਦੀ ਇਹ ਤਾਂ, ਜਾਂ ਤਾਂ ਉਹੀ ਕੁਛ ਪਾਦਾ ਨੇ ਦੇਖੀ ਜਾਊਗੀ,
ਦੁਖੀ ਕਰ ਛੱਡਿਆ ਦੁਖੀ।
ਤੇ ਦੱਬਦਾ ਨੇ ਰਾਤ ਨੂੰ ਗਲਾ ਘੋਟਦਾ ਨੇ, ਕੋਈ ਨੀ ਦੱਸਦਾ ਇਹਨਾਂ ਨਾਲ ਕਰਕੇ।
ਉਹਨਾਂ ਤੋਂ ਕਿਹੜਾ ਕੁਛ ਹੁੰਦਾ ਨਹੀਂ, ਚੱਕ ਕੇ ਪਾ ਦੇਣ ਸਪਰੇਅ ਕੋਈ, ਮਰ ਜੇ ਭਰਾ ਵੱਢਿਆ ਜਾਵੇ ਜੋੜ ਬਿਜਲੀ ਨਾਲ ਲਾ ਦੇਣ।
ਕੋਈ ਉਹਨਾਂ ਤੋਂ ਨਹੀਂ ਹੁੰਦਾ, ਇਹ ਤਾਂ ਉਹੀ ਗੱਲ ਆ, ਆਪਾਂ ਤਾਂ ਕਰਦੀ ਕਰਦੀ ਏ।
ਉਹਨਾਂ ਨੇ ਤਾਂ ਬਈ ਮਾਂ ਗਈ, ਉਹਨਾਂ ਨੇ ਤਾਂ ਮਾਂ ਦੁਖੀ ਤਾਂ ਆਪਾਂ ਆਪਾਂ ਬਿਨਾਂ ਰੋਟੀ ਤੋਂ ਬੈਠੇ ਆ।
ਹਾਂ, ਮਾਂ ਹੈ ਉਹਨਾਂ ਦੀ। ਹਾਂ, ਤੇ ਨਾਲੇ ਤੈਨੂੰ, ਹਾਂ, ਉਹਨਾਂ ਦਾ ਉਹੀ ਗੱਲ ਆ, ਬੋਲਦੀਆਂ ਨਹੀਂ ਸਰੀ ਜਾਂਦਾ ਹੈ। ਹੁਣ ਆਪਣੇ ਭਾਈ ਪਾਣੀ ਟੱਪ ਰਿਹਾ ਸਿਰ ਉੱਤੋਂ ਦੀ।
ਚੱਪ ਹੀ ਰਿਹਾ ਹੈਗਾ, ਉਮਰ ਤਾਂ ਲੰਘ ਗਈ, ਰੋਟੀ ਆਪ ਪਕਾਉਂਦੇ ਮਰ ਗਏ।
ਹੂੰ ਹੂੰ
ਫਿਰ ਕੀ ਫਾਇਦਾ ਆਪਾਂ ਨੂੰ ਵੀ, ਆਪਣੀ ਤਾਂ ਜੂਨ ਨਰਕੀ ਹੈਗੀ, ਇਹ ਤਾਂ ਨਹੀਂ ਵਿਆਹ ਕਰਾਉਂਦੇ।
ਕੀ ਕੀ ਫਾਇਦਾ? ਉਹੀ ਗੱਲ ਹੈ ਭਾਈ, ਹੁਣ ਜਵਾਨ ਕੁੜੀਆਂ ਹੋ ਰਹੀਆਂ ਨੇ, ਕੋਈ ਬੰਦਾ ਨਹੀਂ ਘਰੇ, ਹੋਰ ਨਹੀਂ ਹੈ ਕੋਈ, ਟਾਈਮ ਮਾੜਾ ਅੱਜ ਕੱਲ। ਇਹ ਤਾਂ ਇਹਨੂੰ ਅਕਲ ਨਹੀਂ ਬੁੜੀ ਜੀ ਨੂੰ।
ਉਹੀ ਤਾਂ ਹਿਸਾਬ ਨਹੀਂ ਲਾਉਂਦੀ ਵੀ ਬੰਦਿਆਂ ਬਿਨਾਂ ਉਹ ਗੱਲ ਕੁੜੀਆਂ ਮਟਿਆਰਾਂ ਨੇ।
ਹਾਂ ਹਾਂ,
ਕੋਈ ਸੌ ਵੀ ਪੜਾਉਣਾ ਕਰਨਾ ਆਪਦੇ ਹਿਸਾਬ ਨਾਲ ਕਰਾਂਗੇ ਅਸੀਂ, ਵਿਆਹ ਕਰਨਾ ਆਪਦੇ ਹਿਸਾਬ ਨਾਲ ਕਰਾਂਗੇ। ਫਿਰ ਵਿਆਹ ਕਰਾਉਂਗੇ, ਜਦੋਂ ਕੁੜੀ ਦਾ ਵਿਆਹ ਕਰਾਂਗੇ ਉਦੋਂ ਵੀ ਤਾਂ ਸਾਨੂੰ ਬਰੋਬਰ ਖੜਨਾ ਪਊ।
ਇਹ ਕੋਈ ਨਾਲੇ ਉਹੀ ਗੱਲ ਹੈ ਵੀ ਬਾਪ ਦਾ ਮਾਂ ਦਾ ਡਰ ਚਾਹੀਦਾ ਹੈ, ਉਹੀ ਗੱਲ ਹੈ, ਡਰ ਚੱਕਿਆ ਜਾਂਦਾ ਜਵਾਕ ਦਾ ਹੈ।
ਚੱਕਿਆ ਤਾਂ ਜਾਂਦੀ ਹੈਗਾ,
ਹਾਂ, ਹੁਣ ਉਹ ਦੇਖ ਲੈ ਕਿੰਨਾ ਸੁਣਦੇ ਆ, ਕੋਈ ਫੋਟੋ ਅਖਬਾਰਾਂ ਚ ਆਉਂਦੀ ਆ, ਕੋਈ ਕਿਵੇਂ ਫਲਾਣੇ ਦੀ ਕੁੜੀ ਐ ਬਾਗੀ ਹੈ, ਬਦਨਾਮੀ ਦੇਖ ਲੈ ਕਿੱਡੀ ਆ, ਸਾਰੀ ਉਮਰ ਉਹੀ ਗੱਲ ਹੈ।
ਬਦਨਾਮੀ ਤਾਂ ਆਪਣੀ ਹੋਊ ਨਾ, ਉਹਨੂੰ ਤਾਂ ਕੋਈ ਚੜੀ ਦਿੱਤੀ ਦੀ ਨਹੀਂ।
ਬਾਹਰ ਨਿਕਲ ਬਾਹਰ ਨਿ
ਅੱਗੇ ਮੈਂ ਤਾਂ ਆ ਕੇ ਕੁੜੀਆਂ ਦਾ ਵਿਆਹ ਹੀ ਨਹੀਂ ਕਰਦੀ, ਕਿਉਂ ਨਹੀਂ ਕਰਦੀ ਪਈ?
ਨਹੀਂ ਕਰਦੀ ਤੂੰ ਐ ਨਹੀਂ ਕਰ, ਐਡੇ ਪੁੱਠੇ ਦਿਮਾਗ ਦੀ, ਐਡੇ ਪੁੱਠੇ ਦਿਮਾਗ ਦੀ, ਚੱਲ ਦੁਨੀਆ ਮਰੀ ਜਾਂਦੀ ਹੈ, ਮੈਨੂੰ ਸਮਝ ਨਹੀਂ ਆਉਂਦੀ ਇਹਦੀ।
ਸਾਰਾ ਕੁਝ ਕਰਨਾ ਪੈਂਦਾ ਹੈਗਾ।
ਉਹੀ ਗੱਲ ਹੈ, ਇਹਨੇ ਕਦੇ ਗੋਲੀ ਨਹੀਂ, ਮੈਂ ਤਾਂ ਉਹੀ ਗੱਲ ਹੈ, ਸਿਰ ਦੁਖਦੇ ਪਹਿਲਾਂ ਦਾ ਵਿਆਹ ਹੈ ਤੇਰੇ ਨਾਲ ਤਾਂ ਜਾਂਦਾ, ਕਦੇ ਸਿਰ ਦੁਖਦੇ ਦੀ ਗੋਲੀ ਇਹਨੇ ਲੈਤੀ ਹੋਵੇ।
ਮਾੜਾ ਬੰਦਾ ਕਾਹਨੂੰ ਮਰਦਾ, ਮਾੜਾ ਬੰਦਾ। ਹਾਂ,
ਆ ਫਿਰਦੀ ਆ ਘੋੜੇ ਵਾਂਗੂ ਟੱਪਦੀ, ਜੀਭ ਦੇਖ ਲਾ ਉਹ ਕਿਵੇਂ ਚੱਲਦੀ ਆ, ਜੇ ਕਿਸੇ ਨੂੰ ਗੱਲ ਕਰਨ ਦੇ ਦੇ।
ਮੈਂ ਹੋਰ ਕੀ ਕਹੀ ਨਾਗਾ, ਆਪਾਂ ਦੋਨੇ ਤਾਂ ਬਾਗਾ, ਆਪਾਂ ਨਰਮਾ ਪੁੱਠੇ ਮੁੰਡਿਆਂ ਨੂੰ ਕੁੱਤੇ ਖਾਣੀ ਕਰਾ ਕੇ ਇੱਥੋਂ ਪੰਚਾਇਤ ਲੈ ਕੇ ਤੇ ਪੰਚਾਇਤ ਦੀ ਬੇਇੱਜ਼ਤੀ ਕਰਤੀ।
ਹਾਂ,
ਇਹਨੇ ਕਿਹੜਾ ਕੋਈ ਸੰਗ ਸ਼ਰਮ ਮੰਨਣੀ ਹੈ ਬਈ?
ਓਏ ਆਪਾਂ ਲੋਕਾਂ ਕਨੀ ਦੇਖਦੇ ਆ, ਲੋਕਾਂ ਕਨੀ ਦੇਖਦੇ ਆ, ਉਹੀ ਗੱਲ ਹੈ, ਜੇ ਭਈ ਗੂਠਾ ਧਰ ਲਿਆ ਗੱਲ ਤੇ ਕਹਿਣਗੇ, ਉਹੀ ਗੱਲ ਹੈ, ਇਹ ਸਾਲਕਣ ਨੂੰ ਸ਼ਰਮ ਨਹੀਂ ਹੈਗੀ ਹੈ, ਮਾਮਾ ਵਰਗਿਆ ਫਲਾਣਾ ਧਮਕਾ। ਲੋਕ ਐਂ ਤਾਂ ਦੇਖਦੇ ਨਹੀਂ ਵੀ ਇਹਨਾਂ ਨਾਲ ਬਣ ਕੀ ਰਹੀ ਹੈ, ਫਿਰ ਮੇਰੇ ਸਾਲਕਣੇ ਉਲਟ ਹੋ ਜਾਂਦੇ ਨੇ ਦੂਜੇ ਲੋਟ ਹੈ।
ਕੋਈ ਨਹੀਂ ਖੜਦਾ ਯਾਰ, ਆਪ ਹਰ ਇੱਕ ਆਪਦੀ ਮੈਂ ਹੁੰਦਾ ਵੀ ਵਧੀਆ ਘਰ ਉੱਜੜਨ ਇਹਨਾਂ ਦਾ। ਗਾਹਾਂ ਕੋਈ ਕੱਲੀਆਂ ਕੁੜੀਆਂ ਨੇ, ਗਾਹਾਂ ਉਹ ਗੱਲ ਆ, ਘਰ ਵੀ ਕੋਈ ਮੁੰਡਾ ਹੋਵੇ ਤਾਂ ਐ ਮੰਨ ਲਈ ਵੀ ਘਰ ਸਾਂਭ ਲੂ ਕੋਈ।
ਵੀ ਚੰਦਰੀਏ ਮਸਾਂ ਤਾਂ ਉਹੀ ਗੱਲ ਹੈ ਭਈ ਤਰਸਦੇ ਨੇ ਹੈ, ਕੋਈ ਪੋਤਿਆਂ ਨੂੰ, ਕੋਈ ਦੋਤਿਆਂ ਨੂੰ, ਕੋਈ ਕਿਵੇਂ ਕੋਈ ਕਿਵੇਂ। ਤੂੰ ਚੰਦਰੀਏ ਕੋਈ ਉਹੀ ਗੱਲ ਹੈ, ਜਿਹੜੇ ਜਵਾਕ ਦਾ ਮੂੰਹ ਨਹੀਂ ਦੇਖਿਆ ਤੂੰ ਪਹਿਲੀ ਮਾਰਨ ਨੂੰ ਫਿਰਦੀ ਹੈ।
ਮਾਰਨ ਮੂਰਨ ਨਾਲ ਤਾਂ ਬਾਹਲੀ ਦੂਰ ਦੀ ਗੱਲ ਆ।
ਇਹਨੂੰ ਲੱਗ ਜੇ ਚੰਦਰੀ ਬਿਮਾਰੀ ਤੈਨੂੰ।
ਹਾਂ, ਚਾਹੇ ਮੈਨੂੰ ਜੇਲ੍ਹ 'ਚ ਬੈਠਣਾ ਪੈ ਜੇ, ਮੈਂ ਤਾਂ ਬੁੜੀ ਮਾਰ ਆਉਂਗਾ, ਦੇਖੀ ਜਾਊ ਫਿਰ ਜਿਹੜਾ ਕੁਝ ਹੋਊਗਾ। ਐ ਥੋੜੀ ਜਵਾਕ ਮਰਨ ਦੂੰ ਮੈਂ।
ਓਏ ਉਹੀ ਤਾਂ ਗੱਲ ਹੈ ਫਿਰ, ਹੁਣ ਜੇਲ੍ਹ 'ਚ ਬਹਿ ਕੇ ਤੂੰ ਜੇਲ੍ਹ 'ਚ ਬਹਿ ਜਾਏਗਾ, ਫੇਰ ਕਿਹੜਾ ਕੋਈ ਉਹੀ ਸਾਲੇ ਜ਼ਿੰਦਗੀ ਸਵਰਗ ਸਵਾਹ ਸੌਖੀ ਹੋ ਜੂ ਯਾਰ ਸਾਡੀ, ਜਦੋਂ ਤੂੰ ਜੇਲ੍ਹ 'ਚ ਬਹਿ ਗਿਆ ਜਾ ਕੇ, ਉਹੀ ਗੱਲਾਂ।
ਉਹ ਤੇਰੀ ਤਾਂ ਜੂਨ ਸੌਖੀ ਹੋ ਜੂ, ਉਹ ਦੂਜੀਆਂ ਕੁੜੀਆਂ ਤਾਂ ਹੁਣ ਵੀ ਤਾਂ ਜੇਲ੍ਹ ਹੀ ਆ, ਉਹ ਕੁੜੀਆਂ ਤਾਂ ਜੇਲ੍ਹ ਚੋਂ ਨਿਕਲ ਆਉਣਗੀਆਂ, ਉਹ ਤਾਂ ਇੱਥੇ ਆਪਦਾ ਹੱਸਣ ਖੇਡਣਗੀਆਂ, ਤੂੰ ਤਾਂ ਪਰਿਵਾਰ ਵਸਾ।
ਹਾਂ, ਫਿਰ ਉਹੀ ਗੱਲ ਹੈ, ਹੁਣ ਤੂੰ ਤਾਂ ਨਹੀਂ ਬਲੀ ਦੇਣੀ ਸਾਰੇ ਪਰਿਵਾਰ ਵਾਸਤੇ,
ਫਿਰ ਇੱਕ ਨੂੰ ਤਾਂ ਦੇਣੀ ਹੀ ਪਊ ਪਈ, ਉਹ ਤਾਂ ਮਰਦੀ ਨਹੀਂ, ਉਹ ਤਾਂ ਵੀਹ ਸਾਲ ਨਹੀਂ ਮਰਦੀ, ਵੀਹ ਸਾਲਾਂ 'ਚ ਤਾਂ ਆਪਾਂ ਜਮਾਂ ਖੁੰਡੀ ਫੜ ਲਾਂਗੇ।
ਉਹ ਉਸੇ ਦੀ ਬਲੀ ਤਾਂ ਲੈਣੀ ਪਊ, ਉਸੇ ਦੀ ਲੈਣੀ ਪਊ ਭਈ, ਮਰਦਿਆਂ ਨੂੰ ਅੱਖ ਤਾਂ ਚੱਬਣਾ ਪਊਗਾ। ਹੂੰ
ਮਾਰਨ ਸਿਰ 'ਚ ਕੋਈ, ਮੈਂ ਤਾਂ ਐਂ ਕਹਿਣਾ ਪਤਾ ਨਹੀਂ ਕਿਉਂ ਫਿਰ ਪੰਗੇ ਵੀ ਹਰ ਇੱਕ ਨਾਲ ਲੈਂਦੀ ਹੈਗੀ, ਸਾਰੇ ਪਿੰਡ ਧੱਕਿਆ ਪਿਆ ਹੈਗਾ, ਘਰੇ ਨਹੀਂ ਵੜਨ ਦਿੰਦੀ ਕਿਸੇ ਨੂੰ ਕਹਿੰਦੇ।
ਫਿਰ ਉਹੀ ਗੱਲ ਹੈ, ਦੂਜਾ ਤਾਂ ਮੁੜ ਜਾਂਦਾ, ਦੂਜੇ ਨੂੰ ਤਾਂ ਚੱਲ ਸਰਜੂਆ ਨਾ ਆਊਗਾ ਘਰੇ ਭਈ, ਹੁਣ ਆਪਾਂ ਤਾਂ ਨਾ ਜਾਏ ਬਿਨਾਂ ਸਰੇ, ਨਾ ਹੁਣ ਉਹਨਾਂ ਬਿਨਾਂ ਸਰੇ, ਜਵਾਕਾਂ ਬਿਨਾਂ, ਆਪਦਿਆਂ ਬਿਨਾਂ।
ਮੈਂ ਤਾਂ ਕਹਿੰਦਾ ਭਈ ਬਣਾ ਲੈ ਸਲਾਹ, ਆਪਾਂ ਦੇਖੀ ਜਾਊਗੀ, ਗਲਾ ਘੋਟ ਦਿੰਦੇ ਆ, ਕਿਹੜਾ ਪੁੱਛਦਾ ਹੈ, ਹੂੰ
ਕੀ ਕਰੀਏ ਯਾਰ, ਕਸੂਤਾ ਦਿਮਾਗ ਤੇ ਨਾ ਮੇਰੇ ਤਾਂ ਬੋਝ ਪੈ ਰਿਹਾ ਹੈਗਾ।
ਚੱਕ ਕੇ ਨਹਿਰ 'ਚ ਮਾਰਾਂਗੇ, ਕੀ ਪਤਾ ਕਹਿੰਦਾ ਕਿੱਧਰ ਭੱਗ ਗਈ, ਕਿਹਨੇ ਪੁੱਛਣਾ ਕਿਹਨੇ ਦੇਖਣਾ।
ਹੋਰ ਫਿਰ ਆਹੀ ਕਰਨਾ ਪਊ।
ਨਹੀਂ ਭਈ ਟੋਆ ਪੱਟ ਕੇ ਨਹਿਰ 'ਚੋਂ ਤਾਂ ਫੇਰ ਉਹੀ ਨਾ ਕਦੇ ਨਾ ਕਦੇ ਭਈ ਥਿਆ ਜਾਂਦੀ, ਕਿਤੇ ਨਿਗਾਹ ਵੱਜ ਜਾਂਦੀ ਹੈ, ਜਾਂ ਟੋਆ ਪੱਟ ਕੇ ਦੱਬ ਦਾਂਗੇ।
ਕੁੱਤਿਆਂ ਨੂੰ ਖਵਾ ਦੇ ਕਰਕੇ ਟੋਟੇ ਹੱਡਾ ਰੋੜੀ ਵਾਲ ਨੂੰ, ਤੇ ਜਮਾ ਕੁਛ ਨਹੀਂ ਛੱਡਦੇ ਉਹ।
ਹਾਂ ਯਾਰ ਉਹੀ ਗੱਲ ਆ, ਆਪਾਂ ਤਾਂ ਐਂ ਦੇਖੀ ਜਾਂਦੇ ਆ ਵੀ ਰੱਬ ਦੇਖਦਾ, ਕਾਂ ਨੂੰ ਰੱਬ ਦੇਖਦਾ ਯਾਰ।
ਰੱਬ ਰੱਬ ਕਾਹਨੂੰ ਦੇਖਦਾ, ਕਹਿੰਦਾ ਤਾਂ ਜਵਾਕੜੀਆਂ ਜ਼ਿੰਦਗੀ ਬਰਬਾਦ ਕਰ ਖੜੀ ਆ, ਨਾਲੇ ਭਈ ਆਪਣੀ ਬਰਬਾਦ ਹੋਈ ਜਾਂਦੀ ਹੈਗੀ।
ਹਾਂ ਆਪਣੀ ਤਾਂ ਹੋਣੇ ਲੈ ਰਹੀ ਹੈ ਭਈ, ਉਹੀ ਗੱਲ ਹੈ, ਇੱਕ ਡੰਗ ਰੋਟੀ ਖਾਂਦੇ ਆ, ਇੱਕ ਦਿਨ ਇੱਕ ਡੰਗ ਪਕਾ ਕੇ ਆਏ ਹੁੰਦਾ ਵੀ ਕਿੱਥੇ ਭਾਂਡਾ ਠੀਕਰ ਕਰਾਂਗੇ ਭਈ, ਉਹੀ ਬਾਸੀ ਤਮਾਸੀ ਉਹੀ ਫੇਰ ਖਾ ਲੈਂਦੇ ਆ।
ਚੱਲ ਚੰਗਾ ਯਾਰ, ਮੈਨੂੰ ਆਟਾ ਗੁੰਨ ਲੈਣ ਦੇ,
ਚੱਲ ਚੰਗਾ, ਜਾਈ ਜੂਈ ਨਾ ਓਏ।
ਮੈਂ ਤਾਂ ਕਿਧਰੇ ਨਹੀਂ ਜਾਂਦਾ ਬਸ।
ਹਾਂ ਕਿਤੇ ਵਗ ਜੇ ਉੱਥੇ ਕੋਈ ਮਾੜਾ ਜਿਹਾ ਕੋਈ ਠੰਡੇ ਮਤੇ ਨਾਲ ਜਾਵਾਂਗੇ ਆਪਾਂ, ਹੁਣ ਤਾਂ ਬੰਦਿਆਂ ਨੂੰ ਪਤਾ ਲੱਗੂ, ਆਪਾਂ ਲੈ ਕੇ ਚੱਲਾਂਗੇ, ਐਵੇਂ ਵਾਧਾ ਵੱਧ ਜਾਂਦਾ ਉੱਥੇ। ਗੁੱਸੇ 'ਚ ਤੂੰ ਗੁੱਸ ਕਰ ਬੈਠੇਗਾ, ਐਵੇਂ ਗਲਾ ਜੱਬ ਸਿੜ ਜਾਂਦਾ। ਚੱਲ ਦੇਖ ਲੈ, ਮੈਂ ਦਾਲ ਦੂਲ ਤਾਂ ਮੈਂ ਵੀ ਦੇਖਾਂ ਕੋਈ ਚੀਰੀਏ ਲੱਗੀ ਲਵੇ।
ਨਾ ਕੀ ਸੋਚੀ ਜਾਨੀ ਆ ਬੈਠੀ ਹੁਣ? ਤੈਨੂੰ ਕਿਹਾ ਵੀ ਭਾਈ ਪਾ ਲਾ ਕੱਪੜਾ ਲੀੜਾ ਜਿਹੜਾ ਲੈ ਕੇ ਜਾਣਾ।
ਲੈ ਕਿਵੇਂ ਪਾਲਾਂ ਭੈਣੇ ਕੱਪੜਾ ਲੀੜਾ, ਮੈਨੂੰ ਐਂ ਦੱਸੀ, ਤੈਨੂੰ ਪਤਾ ਬੇਬੇ ਨੇ ਕੋਈ ਕੱਚ ਨਹੀਂ ਛੱਡਣੀ ਮੇਰੇ ਨਾਲ ਜੇ ਮੈਂ ਪੱਗ ਗਈ।
ਨਹੀਂ ਕੁਛ ਨਹੀਂ ਹੁੰਦਾ, ਉਰੇ ਰਹਿ ਕੇ ਫਿਰ ਤੇਰਾ ਕਿਹੜਾ ਮਸਲੇ ਹੱਲ ਹੋ ਜਾਣਗੇ? ਫੇਰ ਬੈਠੀ ਰਹਿ ਬੇਬੇ ਕੋਲ, ਫਿਰ ਕਾਹਨੂੰ ਤੜਫਦੀ ਆ? ਕੋਈ ਸੁਣਦੀ ਓ ਨਹੀਂ ਮੇਰੀ ਗੱਲ।
ਹੁਣ ਮੈਂ ਦੱਸ
ਤੈਨੂੰ ਕਿਹਾ ਵੀ ਮੈਂ ਹੈਗੀ ਆ, ਮੈਂ ਆਪੇ ਗੱਲ ਸਾਂਭ ਲੂ। ਕੀ ਕਰ ਲੂਗੀ? ਵੱਧ ਤੋਂ ਵੱਧ ਗਾਲਾਂ ਕੱਢ ਲੂ, ਬੋਲ ਲੂਗੀ, ਮੇਰੇ ਚੱਕ ਕੇ ਕੁਛ ਮਾਰੂਗੀ, ਆਹੀ ਕੁਛ ਕਰ ਸਕਦੀ ਆ, ਹੋਰ ਕੀ ਕਰ ਲੂ ਉਹ?
ਫਿਰ ਜੇ ਤੇਰੇ ਮਾਰਿਆ ਕੁਛ ਫੇਰ?
ਕੋਈ ਗੱਲ ਨਹੀਂ, ਗੁੱਸਾ ਤਾਂ ਆਇਆ ਹੀ ਹੁੰਦਾ, ਜੇ ਇੱਕ ਵਾਰ ਬੋਲ ਲੂ ਫੇਰ ਕੀ ਹੋਣ ਲੱਗਿਆ? ਮੈਂ ਤੂੰ ਐਂ ਕਰ, ਆਪਣੇ ਕੱਪੜੇ ਪਾ ਲਾ ਬੈਗ 'ਚ ਜਿਹੜੇ ਪਾਉਣੇ ਨੇ, ਉਹ ਆਉਂਦਾ ਹੋਣਾ ਲੈਣ ਤੈਨੂੰ।
ਕੱਪੜੇ ਤਾਂ ਭੈਣੇ ਮੈਂ ਪਾ ਰੱਖੇ ਨੇ ਬੈਗ ਦੇ ਵਿੱਚ ਕਦੋਂ ਦੇ, ਪਰ ਜਿਹੜੀ ਗੱਲ ਦਾ ਮੈਨੂੰ ਡਰ ਆ ਉਹੀ ਆ ਵੀ ਬੇਬੇ ਤੇਰੇ ਨਾਲ ਕਲੇਸ਼ ਕਰੂਗੀ।
ਨਹੀਂ ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਜਿਹੜਾ ਕਲੇਸ਼ ਕਰਨਾ ਕਰ ਲੈਣ ਦੇ, ਹੁਣ ਤਾਂ ਮੈਂ ਉਹਦਾ ਮੁਕਾਬਲਾ ਕਰ ਲੂੰਗੀ। ਅੱਗੇ ਤਾਂ ਮੈਂ ਉਹਦੇ ਮੂਹਰੇ ਬੋਲਦੀ ਨਹੀਂ ਤੀ, ਹੁਣ ਤਾਂ ਮੈਂ ਬੋਲੂੰਗੀ, ਹੁਣ ਨਹੀਂ ਮੈਂ ਡਰਦੀ ਹੈਗੀ ਬੇਬੇ ਤੋਂ।
ਨਾ ਚੱਲ ਉਰੇ ਤਾਂ ਤੂੰ ਬੋਲ ਲੇਂਗੀ, ਜੇ ਉੱਥੇ ਮਗਰ ਮੇਰੇ ਜਾ ਕੇ ਜਲੂਸ ਕੱਢਣ ਲੱਗ ਗਈ ਫੇਰ?
ਫੇਰ ਕੀ ਆ, ਉੱਥੇ ਹੈਗੇ ਤਾਂ ਹੈਗੇ ਨੇ, ਉਹ ਆਪੇ ਸਾਂਭਣਗੇ, ਬੋਲਣਗੇ ਦੋਵੇਂ ਜਾਣੇ।
ਕਿੱਥੇ ਬੋਲਣ ਦਿੰਦੀ ਆ, ਕਿਸੇ ਨੂੰ ਬੋਲਣ ਦਿੰਦੀ ਆ? ਅਗਲੇ ਨੂੰ ਤਾਂ ਕਹਿ ਦਿੰਦੀ ਆ, ਮੈਂ ਸੋਟੀ ਮਾਰੂੰਗੀ ਸਿਰ 'ਚ ਤੁਹਾਡੇ।
ਬੋਲ ਕੇ ਫੇਰ ਕੀ ਉਹ ਜੱਗ ਜਿੱਤ ਲੂਗੀ? ਜੇ ਚਾਰ ਗੱਲਾਂ ਉੱਥੇ ਬੋਲ ਆਊਗੀ, ਕਲੇਸ਼ ਕਰਿਆ ਆਊ, ਫਿਰ ਤੇਰਾ ਕੀ ਕੱਸਦਾ? ਆਪਣਾ ਚੁੱਪ ਕਰਕੇ ਅੰਦਰ ਬੈਠੀ ਰਹੀ ਤੂੰ।
ਲੈ ਕਹਿੰਦੀ ਅੰਦਰ ਵੜ ਕੇ ਬੈਠ, ਅੰਦਰ ਵੜ ਕੇ ਬੈਠੀ ਰਹੂੰਗੀ ਫਿਰ ਤਾਂ ਜ਼ਿਆਦਾ ਜਲੂਸ ਨਿਕਲੂ ਮੇਰਾ, ਜੇ ਫੜ ਕੇ ਬਾਂਹ ਤੋਂ ਮੈਨੂੰ ਗੁੱਤਨੀ ਤੋਰੇ ਲੈ ਆਈ।
ਨਹੀਂ ਪਹਿਲਾਂ ਹੀ ਕਿਉਂ ਇਹੋ ਜਿਹੀਆਂ ਗੱਲਾਂ ਸੋਚੀ ਜਾਨੀ ਆ ਤੂੰ? ਕਿਉਂ ਨਹੀਂ ਤੇਰਾ ਦਿਮਾਗ ਕੰਮ ਕਰਦਾ? ਇੰਨੇ ਜੋਗੀ ਹੈ ਨਹੀਂ ਉਹ, ਕੱਲੀ ਆ ਜਾਊਗੀ, ਮੈਨੂੰ ਇਹ ਮਰੂਗੀ ਨਾਲ ਲੈ ਕੇ ਤੁਰੂਗੀ। ਮੈਂ ਆਉਣ ਨਹੀਂ ਲੱਗੀ, ਕੱਲੀ ਕਿਵੇਂ ਆ ਜੂ ਉਹ? ਨਾ ਉਹ ਕੁੜੀਆਂ ਜਾਣ ਉਹਦੇ ਨਾਲ ਤੁਰਨ, ਕੱਲੀ ਤੋਂ ਤਾਂ ਨਾ ਬੱਸ ਚੜ ਹੋਵੇ, ਨਾ ਉਹ ਤੋਂ ਤੁਰ ਕੇ ਜਾ ਹੋਵੇ ਅੱਡੇ ਤੱਕ।
ਚੱਲ ਫਿਰ ਤੇਰੇ ਕਹੇ ਤੋਂ ਮੈਂ ਵਗ ਜਾਨੀ ਆ ਭਾਈ, ਆਪਦੇ ਆਪ ਸਾਂਭ ਲਈ ਸਾਰਾ ਮਗਰੋਂ, ਮੈਨੂੰ ਨਹੀਂ ਪਤਾ ਹੈਗਾ ਫਿਰ।
ਆਹੋ ਮੈਨੂੰ ਲੱਗਦਾ ਵੀ ਤੇਰਾ ਵੀ ਹੁਣ ਜੀ ਨਹੀਂ ਕਰਦਾ ਜਾਣ ਨੂੰ, ਹੈ ਮੇਰੇ ਤੋਂ ਇੰਨਾ ਕੁਛ ਕਰਾ ਕੇ, ਬੇਬੇ ਨਾਲ ਵੀ ਲੜਾ ਕੇ ਫੇਰ ਤੂੰ ਇੱਥੇ ਹੀ ਬੈਠੀ ਐ।
ਨਾ ਮੇਰਾ ਜੀ ਕਾਹਤੋਂ ਨਹੀਂ ਕਰਦਾ ਜਾਣ ਨੂੰ ਭਾਈ, ਮੇਰਾ ਤਾਂ ਘਰ ਖਰਾਬ ਹੋਣ ਲੱਗ ਰਿਹਾ ਮਗਰ।
ਫੇਰ ਉਹੀ ਤਾਂ ਤੈਨੂੰ ਮੈਂ ਕਹਿਣੀ ਆ ਵੀ ਭਾਈ ਚਲੇ ਜਾ, ਸਾਰੀ ਗੱਲ ਮੈਂ ਆਪੇ ਸਾਂਭ ਲੂੰ, ਕਿਉਂ ਤੇਰਾ ਦਿਮਾਗ ਫਿਰਦਾ ਹੈ?
ਚੱਲ ਕੋਈ ਨਾ ਵਗ ਜੂੰਗੀ, ਆ ਤਾਂ ਜਾਣ ਦੇ ਉਹਨੂੰ, ਤਾਂ ਆ ਜਾਣ ਦੇ।
ਆਹੋ ਆ ਜਾਊਗਾ। ਨਾਲੇ ਮੇਰੀ ਗੱਲ ਸੁਣ ਲੈ, ਬੇਬੇ ਸੁੱਤੀ ਪਈ ਆ, ਰਾਤ ਉਹਦਾ ਗੋਡਾ ਦੁਖਦਾ ਸੀ ਨਾ, ਦਰਦ ਹੁੰਦਾ ਸੀਗਾ, ਹੁਣ ਉਹਨੂੰ ਨੀਂਦ ਆਈ ਹੋਈ ਆ।
ਹੂੰ
ਉਹਨੂੰ ਆਏ ਨੂੰ ਗੇਟ ਚੋਂ ਹੀ ਲੰਘ ਜੀ ਉਹਦੇ ਨਾਲ।
ਆਹੋ, ਕਿਤੇ ਉੱਠ ਕੇ ਨਾ ਬਾਹਰੇ ਵੀ ਨਾ ਆ ਜੇ, ਮੈਨੂੰ ਤਾਂ ਉਸੇ ਦਾ ਡਰ ਆ।
ਕੋਈ ਗੱਲ ਨਹੀਂ, ਹੁਣ ਨਹੀਂ ਆਉਂਦੀ ਹੈਗੀ, ਦੋ ਤਿੰਨ ਘੰਟੇ ਸੌਂਗੀ, ਰਾਤ ਸਾਰੀ ਰਾਤ ਨਹੀਂ ਸੁੱਤੀ, ਹਾਏ ਹਾਏ ਕਰੀ ਗਈ ਆ, ਮੈਨੂੰ ਪਤਾ।
ਚੱਲ ਕੋਈ ਨਾ, ਜਦੋਂ ਆ ਗਿਆ ਮੈਂ ਵਗ ਜੂੰਗੀ ਭਾਈ, ਹੋਰ ਕੀ ਆ।
ਹਾਂ ਚੱਲ ਦੇਖਾਂ, ਚਾਹ ਪਾਣੀ ਜੇ ਕੁਛ ਖਾਣਾ ਪੀਣਾ ਦੱਸ ਦੇ, ਬਣਾ ਦਿੰਨੀ ਆ।
ਨਾ ਮੈਂ ਤਾਂ ਕੁਝ ਨਹੀਂ ਖਾਣਾ ਪੀਣਾ ਹੈਗਾ।
ਹਾਂ ਜੇ ਕੋਈ ਚੀਜ਼ ਰਹਿੰਦੀ ਆਪਣੀ ਬੈਗ 'ਚ ਪਾ ਲਾ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਮੈਂ ਅਮ, ਓਲੇ ਚੋਰੀ ਫੜਾ ਆਉਂਗੀ ਜਾ ਕੇ।
ਚੱਲ ਆਏ ਤਾਂ ਉੱਥੇ ਵੀ ਪਈਆਂ ਪਿਆ ਗਾ ਸਮਾਨ ਮੇਰਾ, ਕੱਪੜਾ ਲੀੜਾ।
ਆਹੋ ਕੱਪੜਾ ਲੀੜਾ ਤਾਂ ਤੇਰਾ ਸਾਰਾ ਹੀ ਪਿਆ ਆਪਣਾ।
ਹੋਰ ਕੁੜੀਆਂ
ਹਾਂ ਉਹਨਾਂ ਨਾਲ ਮਨ ਨੂੰ ਨਾ ਲਾ, ਕੁੜੀਆਂ ਤਾਂ ਪਤਾ ਨਹੀਂ ਕਿੱਥੇ ਨੇ, ਇੱਥੇ ਹੋਣਗੀਆਂ ਕੁੜੀਆਂ ਵੀ।
ਨਾ ਕੁੜੀਆਂ ਨੂੰ ਭੇਜੇਂਗੀ ਫਿਰ ਕਿ ਨਾ?
ਅਜੇ ਪਹਿਲਾਂ ਤੂੰ ਤਾਂ ਰਹਿ ਲਾ, ਜਦ ਇਹ ਕਲੇਸ਼ ਕਰ ਲੂਗੀ ਹੌਲੀ ਹੌਲੀ ਉਹਨਾਂ ਨੂੰ ਵੀ ਪਹੁੰਚਾ ਦੂੰਗੀ, ਆਪਾਂ ਸਾਰੇ ਚਲੇ ਜਾਵਾਂਗੇ ਉੱਥੇ। ਠੀਕ ਆ?
ਚੱਲ ਦੇਖ ਲਾ ਭਾਈ,
ਹਾਂ ਲੈ ਮੈਂ ਦੇਖਾਂ ਉਹ ਕਰਾਂ, ਰੋਟੀ ਬਣਾਵਾਂ, ਕੁੜੀਆਂ ਨੇ ਖਾਣੀ ਆ।
ਚੱਲ ਕੋਈ ਨਾ,
ਹੂੰ ਹੂੰ
ਕਹੀ ਤਾਂ ਜਾਂਦੀ ਆ, ਮੈਨੂੰ ਤਾਂ ਡਰ ਲੱਗੀ ਜਾਂਦਾ ਹਜੇ ਵੀ। ਚੱਲ ਦੇਖੀ ਜਾਊਗੀ ਫਿਰ, ਹੋਰ ਕੀ ਆ, ਜਿਹੜਾ ਕੁਛ ਬਣੂਗਾ।
ਠੀਕ ਆ।
ਚੰਗਾ ਭੈਣੇ, ਧਿਆਨ।
ਮੇਰੀ ਗੱਲ ਸੁਣ, ਧਿਆਨ ਰੱਖੀ ਆਪਣਾ, ਤੂੰ ਟਾਈਮ ਨਾਲ ਖਾ ਪੀ ਲਈ ਬਣਾ ਕੇ, ਕਿਤੇ ਉਹੀ ਕੰਮ ਕਰੇ।
ਹਾਂ ਮੈਂ ਤਾਂ ਧਿਆਨ ਰੱਖ ਲੂੰਗੀ, ਤੂੰ ਵੀ ਆਪਦਾ ਧਿਆਨ ਰੱਖੀ।
ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਕੁੜੀਆਂ ਹੈਗੀਆਂ ਨੇ।
ਆਹੋ
ਹਾਂ ਉਹਨਾਂ ਨੇ ਆਪੇ ਮੇਰੇ ਨਾਲ ਕੰਮ ਧੰਦਾ ਕਰਾਈ ਜਾਣਾ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਜੇ ਉੱਥੇ ਬੇਬੇ ਆ ਵੀ ਜਾਵੇ ਨਾ, ਵੱਧ ਘੱਟ ਬੋਲੇ, ਤੁਸੀਂ ਚੁੱਪ ਕਰ ਜਿਓ। ਮੈਨੂੰ ਪਤਾ ਵੀ ਇੱਕ ਵਾਰ ਤਾਂ ਉਹ ਗਰਮ ਹੋਊਗੀ, ਹੁਣ ਤਾਂ ਉਹ ਸੁੱਤੀ ਪਈ ਆ ਹੈ, ਉਰੇ ਤਾਂ ਮੈਂ ਆਪੇ ਸਾਂਭ ਲੂੰ ਜਿਹੜੀ ਗੱਲ ਹੋਈ, ਪਰ ਉੱਥੇ ਤੁਹਾਡਾ ਹੱਕ ਆ ਹੁਣ ਸਾਂਭਣ ਦਾ, ਕਿਤੇ ਉਹੀ ਮੈਨੂੰ ਫੇਰ ਘੜੀਸੇ ਪਾ ਦਮੋ ਵਿੱਚ।
ਅਸੀਂ ਤਾਂ ਕੀ ਬੋਲਣਾ, ਚੱਲ ਜੇ ਮਾੜਾ ਜਿਹਾ ਇਹ ਕਹਿ ਦੇ ਵੀ ਮੈਂ ਜਾਣਾ ਨਹੀਂਗਾ, ਫਿਰ ਤਾਂ ਉਹ ਕੀ ਇਹਨੂੰ ਲੈ ਜੂਗੀ।
ਬਥੇਰਾ ਸਮਝਾਤਾ ਭਾਈ ਇਹਨੂੰ, ਮੈਂ ਸਮਝਾਇਆ ਭਾਈ, ਪੂਰੀ ਕਲਾਸ ਲਾਈ ਆ ਵੀ ਭਾਈ ਹੁਣ ਮਾੜਾ ਮੋਟਾ ਤੂੰ ਵੀ ਜਵਾਬ ਜਵਾਬ ਸਵਾਲ ਜਵਾਬ ਕਰਨੇ ਸਿੱਖ ਲੈ। ਬੇਬੇ ਨੂੰ ਬੋਲਦੀ ਨਹੀਂ ਹੈਗੀ, ਕੱਲੀ ਮੈਨੂੰ ਬੋਲਣਾ ਪੈਂਦਾ ਉਹਦੇ ਨਾਲ।
ਨਾਲੇ ਪਤਾ ਭੈਣੇ ਤੁਹਾਡਾ ਤਾਂ ਹਜੇ ਸਰ ਜੂਗਾ, ਚੱਲ ਵੀ ਕੁੜੀਆਂ ਮਟਿਆਰ ਨੇ ਹਨਾ, ਹੁਣ ਸਾਡਾ ਕਿਵੇਂ ਲੋਟ ਆਊਗਾ? ਨਾਲੇ ਫਿਰ ਘਰੇ ਵੀ ਤੁਹਾਨੂੰ ਵੀ ਪਤਾ ਵੀ ਅਸੀਂ ਦੋਨੇ ਭਾਈ ਭਾਈ ਆਂਗੇ, ਨਾ ਕੋਈ ਰੋਟੀ ਪਕਾਉਣ ਵਾਲਾ। ਚੱਲ ਇੱਕ ਜਣਾ ਤਾਂ ਉੱਥੇ ਹੋਵੇ, ਚੱਲ ਇੱਕ ਇੱਥੇ ਆਪਣੇ ਬੀਬੀ ਕੋਲੇ ਫਿਰਦਾ ਰਹੇ ਤਾਂ ਵੀ ਸਰ ਜੂਗਾ।
ਕੁੱਕੜ ਮੇਰਾ ਤਾਂ ਬਥੇਰਾ ਮਨ ਤੜਫਦਾ ਵੀ ਦੱਸ ਦੋਏ ਭਾਈ ਰੋਟੀ ਕਿਵੇਂ ਖਾਂਦੇ ਹੋਣਗੇ, ਕਿਵੇਂ ਬਣਾਉਂਦੇ ਹੋਣੇ ਨੇ। ਹੈ ਐਂ ਵੀ ਨਹੀਂ ਹੈਗਾ ਵੀ ਕਿਸੇ ਤੋਂ ਬਣਵਾ ਲਓਗੇ, ਇੱਕ ਦਿਨ ਅਗਲਾ ਦੇ ਦੂ ਰੋਟੀ ਬਣਾ ਕੇ, ਦੋ ਦਿਨ ਕਿਹੜਾ ਪੁੱਛਦਾ ਏ। ਇੱਕ ਪਤਾ ਨਹੀਂ ਮੇਰੀ ਮਾਂ ਦੇ ਦਿਮਾਗ ਨੂੰ ਕੀ ਹੋਇਆ ਹੋਇਆ।
ਚੱਲ ਕੋਈ ਨਾ ਭੈਣੇ, ਸੋਚ ਨਾ ਕਰ, ਹੁਣ ਮੈਂ ਵਗ ਜੂੰਗੀ, ਰੋਟੀ ਦੋਨੇ ਭਾਈਆਂ ਦੀ ਮੈਂ ਪਕਾ ਦਿਆ ਕਰੂੰ, ਨਾਲੇ ਕੱਪੜਾ ਲੀੜਾ ਧੋ ਦਿਆ ਕਰੂੰ, ਇੰਨੇ ਹੌਲੀ ਹੌਲੀ ਕੁੜੀਆਂ ਨੂੰ ਭੇਜਦੀ ਫਿਰ।
ਹੋਰ ਗੱਲ ਭੈਣੇ ਕੰਮ ਦੀ ਨੀ ਗੀ, ਚੱਲ ਕੰਮ ਤਾਂ ਕੋਈ ਗੱਲ ਨਹੀਂ, ਰੌਲਾ ਤਾਂ ਐ ਨਾ ਫਿਰ ਕੋਈ ਹੁਣ ਸਾਨੂੰ ਬੁੜੀ ਵੀ ਨਹੀਂ ਕੋਈ ਕੰਮ ਕਰਨ ਆਉਂਦੀ, ਅਗਲਾ ਕਹਿੰਦਾ ਵੀ ਇਹਨਾਂ ਕਿਹੜੇ ਕੋਈ ਬੁੜੀ ਹੈਗੀ।
ਉਹੀ ਆ ਪੁੱਤ, ਕੋਈ ਨਹੀਂ ਡਰਦਾ ਲੱਗਦਾ, ਅਗਲਾ ਕਹਿੰਦਾ ਇਹਦੇ ਤੀਵੀਆਂ ਪਤਾ ਨਹੀਂ ਕਾਤੇ ਗਈਆਂ ਹੋਈਆਂ ਨੇ, ਕਿਸੇ ਨੂੰ ਕੀ ਪਤਾ ਵੀ ਸਾਡੀ ਉਹ ਮਾਂ ਮਾੜੀ ਆ।
ਫਿਰ ਉਹੀ ਤਾਂ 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 ਫਿਰ ਆਪ ਔਖੇ ਸੌਖੇ ਜਿੰਨੀ ਕੁ ਭਈ ਜਿਵੇਂ ਲਹਿੰਦੀ ਕਰਦੀ ਆ, ਕਦੇ ਢਾਬੇ ਤੋਂ ਲਿਆਉਣੇ ਆ, ਕਦੇ ਲਾਹ ਲੈਂਦੇ ਆਗੇ।
ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਆਪਣਾ ਭਾਈ ਆਰਾਮ ਨਾਲ ਉਹ ਕਰਿਓ, ਬਾਕੀ ਜੇ ਕੋਈ ਗੱਲਬਾਤ ਹੋ ਵੀ ਗਈ ਠੰਡੇ ਮਤੇ ਨਾਲ ਗੱਲ ਕਰਿਓ, ਕਿਤੇ ਉਹੀ ਬੇਬੇ ਨੂੰ ਛੱਤਣੀ ਚੜ ਜਾਓ। ਇਹਦਾ ਤਾਂ ਇਹੋ ਜਿਹਾ ਸੁਭਾਅ ਏ, ਥਾਣਿਆਂ ਤੱਕ ਪਹੁੰਚ ਜੂਗੀ ਇਹਨੂੰ ਲੈ ਕੇ ਆਉਣ ਨੂੰ।
ਨਾ ਨਾ, ਇਹ ਤਾਂ ਹੁਣ ਮੈਨੂੰ ਪਤਾ ਬੇਬੇ ਦੇ ਸੁਭਾਅ ਦਾ ਤਾਂ।
ਚੱਲ ਠੀਕ ਆ, ਕਿਤੇ ਉੱਠ ਵੀ ਨਾ ਜਾਵੇ, ਜਾਂ ਵਗ ਜਾ।
ਚੱਲ ਕੋਈ ਨਾ, ਬੇਬੇ ਦਾ ਧਿਆਨ ਰੱਖੀ ਚੰਗਾ।
ਹਾਂ ਹਾਂ ਠੀਕ ਆ, ਚੰਗਾ ਚਲੇ ਜਾਓ।
ਆਹੋ।
ਚੰਗਾ ਫਿਰ।
ਚੱਲ ਸ਼ੁਕਰ ਆ ਇਹ ਚਲੇਗੀ ਘਰੇ, ਘਰ ਦਾ ਵੀ ਬੁਰਾ ਹਾਲ ਹੋਇਆ ਪਿਆ ਹੁਣ। ਬੇਬੇ ਨੂੰ ਤਾਂ ਮੈਂ ਆਪੇ ਸਾਂਭ ਲੂੰਗੀ।